ਹਰਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਵੱਖਰਾ ਹੀ ਇੱਥੇ ਤਿਆਰ ਕੀਤਾ ਗਿਆ ਸੈਟਅਪ, ਜਿਹੜਾ ਇਸ ਜਗ੍ਹਾ ਤੇ ਲੱਗ ਜਾਂਦਾ। ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਇਸ ਜਗ੍ਹਾ ਤੇ ਉਹ ਲੱਗ ਜਾਂਦਾ ਹੈ ਤੇ ਉੱਥੋਂ ਦਰਬਾਰ ਸਾਹਿਬ ਦਾ ਜਿਹੜਾ ਕਰਟਨ ਹੈ ਉਹ ਬੰਦ ਹੋ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਥੋੜਾ ਜਿਹਾ ਅੱਗੇ ਕਰ ਲੈਂਦੇ ਹਾਂ ਤਾਂ ਜੋ ਲਾਵਾਂ ਫੇਰੇ ਆਰਾਮ ਦੇ ਨਾਲ ਹੋ ਸਕਣ। ਸੰਗਤ ਹੁਣ ਨਤਮਸਤਕ ਹੋਣ ਰੂਟੀਨ ਚ ਆਉਂਦੀ ਹੈ?
ਆਉਂਦੀ ਆ। ਸੋ ਸੰਗਤ ਤਕਰੀਬਨ ਆਪਣੇ ਐਟਲੀਸਟ ਸ਼ਨੀਚਰਵਾਰ ਐਤਵਾਰ ਤੱਕ ਆਪਣੇ ਚਾਲੀ ਪੰਜਾਹ ਬੰਦੇ ਤਾਂ ਡੇਲੀ ਆਉਂਦੇ ਆ ਤੇ ਲੰਗਰ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਹੁੰਦਾ।
ਜੀ। ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਪਹਿਲੀ ਵਾਰੀ ਆਏ ਹੋ ਜੀ?
ਹਾਂਜੀ, ਪਹਿਲੀ ਵਾਰ ਆਏ ਬਾਈ।
ਤੇ ਪਤਾ ਕਿਵੇਂ ਚੱਲਿਆ ਤੁਹਾਨੂੰ?
ਤੁਹਾਡੀ ਵੀਡੀਓ ਦੇਖੀ ਜੀ ਬਾਈ।
ਚਲੋ ਮਿਹਰਬਾਨੀ ਜੀ। ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਬਹੁਤ ਸੋਹਣਾ ਲੱਗਿਆ ਬਾਈ, ਬਹੁਤ ਸੋਹਣਾ ਲੱਗਿਆ ਸੱਚੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਵਧੀਆ ਪ੍ਰਬੰਧ ਲੱਗਿਆ ਵੀਰੇ ਆਪਾਂ ਨੂੰ ਇੱਥੇ, ਸੰਗਤ ਵੀ ਹੋਰ ਸੰਗਤ ਵੀ ਮਿਲੀ ਆਪਾਂ ਨੂੰ, ਗੱਡੀਆਂ ਦੇ ਆਉਣ ਜਾਣ ਲਈ ਵੀ ਵਧੀਆ ਰਾਹ ਬਣਿਆ, ਪੂਰਾ ਵਧੀਆ ਲੱਗਿਆ ਆਪਾਂ ਨੂੰ, ਪੂਰਾ ਵਧੀਆ ਵੀਰੇ।
ਲੰਗਰ ਪਾਣੀ ਦੇ ਪ੍ਰਬੰਧ? ਹਰਦੀਪ ਜੀ, ਕਿੰਨੇ ਟਾਈਮ ਤੋਂ ਇਹ ਚੁਪਹਿਰਾ ਸਾਹਿਬ ਗੁਰੂ ਘਰ ਦੇ ਵਿੱਚ ਚੱਲਦਾ ਆ ਰਿਹਾ?
ਮਹੀਨੇ ਤੋਂ ਅਸੀਂ ਸੰਡੇ ਤੋਂ ਅ, ਸ਼ੁਰੂ ਕਰ ਲਿਆ।
ਅੱਛਾ ਜੀ।
ਸੋ ਸੰਡੇ ਤੋਂ ਬਾਰਾਂ ਤੋਂ ਚਾਰ ਤੱਕ ਸਾਡਾ ਹੁਣ ਤਕਰੀਬਨ ਆਹ ਚੌਥਾ ਪੰਜਵਾਂ ਮਹੀਨਾ ਹੋ ਗਿਆ।
ਕੋਈ ਚੌਵੀ, ਪੱਚੀ, ਛੱਬੀ ਤਰੀਕ ਨੂੰ ਵੀ ਤੁਸੀਂ ਕੋਈ ਇੱਥੇ ਅ, ਸਮਾਗਮ ਕਰਾ ਰਹੇ ਹੋ?
ਉਹ ਹੈਗਾ ਆਪਣਾ ਅ, ਬਾਬਾ ਨਾਨਕ ਸਿੰਘ ਦਾ ਜਨਮ ਦਿਹਾੜਾ ਤੇ ਆਪਣਾ ਦੀਵਾਲੀ ਦਾ ਬੰਦੀ ਛੋੜ ਦਾ ਦਿਵਸ। ਉਹ ਤਿੰਨ ਦਿਨ ਲਗਾਤਾਰ ਆਪਣਾ ਅਖੰਡ ਪਾਠ ਹੋਊਗਾ। ਚੌਵੀ ਨੂੰ ਸ਼ੁਰੂ ਦਸ ਵਜੇ ਤੋਂ ਆਰੰਭ ਹੋ ਕੇ ਤੇ ਆਪਣੇ ਛੱਬੀ ਨੂੰ ਭੋਗ ਪਾਇਆ ਜਾਏਗਾ ਤੇ ਤਿੰਨੇ ਦਿਨ ਆਪਣੇ ਲੰਗਰ ਪਾਣੀ, ਅ, ਅਖੰਡ ਪਾਠ ਤੇ ਆਪਣਾ ਪੱਚੀ ਨੂੰ ਸ਼ਾਮ ਨੂੰ ਕੀਰਤਨ ਦੀਵਾਨ ਹੋਊਗਾ।
ਵਧੀਆ ਐਨਵਾਇਰਮੈਂਟ ਕ੍ਰੀਏਟ ਕਰਕੇ ਦੇ ਰਹੇ ਹੋ।
ਤੇ ਅਸੀਂ ਚਾਹੁੰਦੇ ਵੀ ਜਿਹੜੀ ਅਗਲੀ ਪੀੜ੍ਹੀ ਵੀ ਆ ਕੇ ਬੱਚਿਆਂ ਤੋਂ ਸਿੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ radiosaadeala, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ Laddy Singh Patiala। ਇੱਕ ਵਾਰੀ ਫਿਰ ਅਸੀਂ ਪਹੁੰਚ ਚੁੱਕੇ ਹਾਂ ਬਾਬੇ ਕੇ ਹੰਟਲੀ। ਨਾਨਕਸਰ ਸੰਪਰਦਾ ਦੇ ਵੱਲੋਂ ਇਹ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਹੈ। ਰੂਹਾਨੀਅਤ ਦੇ ਮੁਜਸਮੇ ਵਾਂਗੂ ਇਹ ਗੁਰੂਘਰ ਜਾਣਿਆ ਜਾਂਦਾ ਹੈ। ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡੀ ਦੇਣ ਹੈ। ਜਦੋਂ ਅਸੀਂ ਲਾਸਟ ਪੋਡਕਾਸਟ ਕੀਤਾ ਸੀ, ਹਰਦੀਪ ਸਿੰਘ ਜੀ ਮੇਰੇ ਨਾਲ ਨੇ, ਸੇਵਾਦਾਰ ਵੀ ਨਾਲ ਨੇ ਗੁਰੂ ਘਰ ਦੇ। ਸੇਵਾ ਦਾ ਪ੍ਰਬੰਧ ਵੀ ਪੂਰਾ ਹੈ। ਹਰਦੀਪ ਸਿੰਘ ਜੀ ਦੇ ਵੱਲੋਂ ਜਾਂ ਉਹਨਾਂ ਦੀ ਪੂਰੀ ਜਿਹੜੀ ਟੀਮ ਹੈ ਉਹਨਾਂ ਦੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹੈ। ਲਾਸਟ ਟਾਈਮ ਕੁਝ ਸੜਕਾਂ ਨਹੀਂ ਸੀ ਬਣੀਆਂ, ਤੁਸੀਂ ਵੀਡੀਓ ਦੇਖ ਪਾ ਰਹੇ ਹੋ ਸੜਕਾਂ ਬਣੀਆਂ, ਤੁਸੀਂ ਆਰਾਮ ਨਾਲ ਆਪਣੀ ਗੱਡੀ ਥੱਲੇ ਲੈ ਕੇ ਜਾ ਸਕਦੇ ਹੋ। ਅਸੀਂ ਵੱਡੀ ਅਪਡੇਟ ਤੁਹਾਨੂੰ ਜਿਹੜੀ ਦੇਣੀ ਸੀਗੀ ਉਹ ਦੇਣ ਦੇ ਲਈ ਅੱਜ ਪੋਡਕਾਸਟ ਕਰ ਰਹੇ ਹਾਂ। ਤੁਸੀਂ ਬਿਲਕੁਲ ਮਹਾਰਾਜ ਦੀ ਪਾਲਕੀ ਸਾਹਿਬ ਦੇਖ ਰਹੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਆਨੰਦ ਕਾਰਜਾਂ ਦੇ ਬਾਬਤ ਅਸੀਂ ਦੱਸਣਾ ਕਿ ਸਾਡੇ ਕੋਲ ਸੈਪਰੇਟ ਇੱਕ ਅਸੀਂ ਕੀਤਾ ਪਿਆ ਇੱਥੇ ਦਾ ਸੈਟਅਪ, ਐਕਸਟਰਾ ਤੌਰ ਤੇ ਸੈਟਅਪ ਕੀਤਾ ਸੀ ਕਿ ਤੁਸੀਂ ਆਨੰਦ ਕਾਰਜ ਕਰਨੇ ਆ ਤਾਂ ਈਜ਼ੀਲੀ ਆਨੰਦ ਕਾਰਜ ਹੋ ਸਕਦੇ। ਕਈ ਸੰਗਤ ਦੀ ਸਾਨੂੰ ਡਿਮਾਂਡ ਆਂਦੀ ਸੀਗੀ ਕਿ ਜੀ ਲਾਵਾਂ ਫੇਰੇ ਕਿਵੇਂ ਕਰਾਂਗੇ ਆਪਾਂ, ਆਨੰਦ ਕਾਰਜ ਕਿਵੇਂ ਕਰਾਂਗੇ ਆਪਾਂ। ਪਰ ਹਰਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਵੱਖਰਾ ਹੀ ਇੱਥੇ ਤਿਆਰ ਕੀਤਾ ਗਿਆ ਸੈਟਅਪ, ਜਿਹੜਾ ਇਸ ਜਗ੍ਹਾ ਤੇ ਲੱਗ ਜਾਂਦਾ। ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਇਸ ਜਗ੍ਹਾ ਤੇ ਉਹ ਲੱਗ ਜਾਂਦਾ ਹੈ ਤੇ ਉੱਥੋਂ ਦਰਬਾਰ ਸਾਹਿਬ ਦਾ ਜਿਹੜਾ ਕਰਟਨ ਹੈ ਉਹ ਬੰਦ ਹੋ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਥੋੜਾ ਜਿਹਾ ਅੱਗੇ ਕਰ ਲੈਂਦੇ ਹਾਂ ਤਾਂ ਜੋ ਲਾਵਾਂ ਫੇਰੇ ਆਰਾਮ ਦੇ ਨਾਲ ਹੋ ਸਕਣ। ਹਰਦੀਪ ਸਿੰਘ ਜੀ ਤੋਂ ਵੀ ਜਾਣਕਾਰੀ ਲਵਾਂਗੇ। ਹਰਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੈਟਅਪ ਦੇ ਬਾਰੇ ਜ਼ਰੂਰ ਸੰਗਤ ਨੂੰ ਦੱਸੋ, ਕਿਉਂ ਕਰਕੇ ਹੁਣ ਪਾਰਕਿੰਗ ਦੀ ਪ੍ਰੋਬਲਮ ਨਹੀਂ ਹੈ, ਜਗ੍ਹਾ ਖੁੱਲੀ ਹੈ, ਲੰਗਰ ਪਾਣੀ ਦੀ ਪ੍ਰੋਬਲਮ ਨਹੀਂ ਹੈ। ਆਨੰਦ ਕਾਰਜਾਂ ਦੀ ਵੱਡੀ ਡਿਮਾਂਡ ਹੈ ਨਿਊਜ਼ੀਲੈਂਡ ਦੇ ਵਿੱਚ। ਗੁਰਦੁਆਰਾ ਸਾਹਿਬ ਤਕਰੀਬਨ ਸਾਰੇ ਬਿਜ਼ੀ ਰਹਿੰਦੇ ਆ, ਤਾਂ ਇਹ ਹਮਿਲਟਨ, ਆਕਲੈਂਡ ਜਾਂ ਨੇੜੇ ਤੇੜੇ ਜਿਹੜੇ ਸਬਰਬ ਹੈ, ਉਹਨਾਂ ਦੇ ਨੇੜੇ ਪੈਂਦਾ ਹੈ ਬਾਬੇ ਕੇ ਹੰਟਲੀ। ਤੇ ਉਹਦੇ ਬਾਰੇ ਜ਼ਰੂਰ ਦੱਸੋ ਸਾਡੇ ਜਿਹੜੇ ਵੀ ਦਰਸ਼ਕ ਇਸ ਵਕਤ ਦੇਖ ਰਹੇ ਆ, ਸਿੱਖ ਸੰਗਤ ਨੇ ਆਨੰਦ ਕਾਰਜ ਕਰਾਉਣੇ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਹੜਾ ਆਨੰਦ ਕਾਰਜ ਕਰ ਰਹੇ ਹਾਂ, ਜਿਹੜਾ ਪਿਛਲੀ ਵਾਰ ਅਸੀਂ ਅ, ਹੋ ਕੇ ਵੀ ਹੋਇਆ ਤੇ ਕਾਫੀ ਸਾਡੇ ਕੋਲ ਬੁਕਿੰਗ ਵੀ ਆ ਰਹੀ ਹੈ ਆਨੰਦ ਕਾਰਜ ਕਰਨ ਵਾਸਤੇ।
ਜੀ।
ਉਹ ਸਾਡਾ ਪੂਰਾ ਇੱਕ ਪਲੇਟਫਾਰਮ ਤਿਆਰ ਕੀਤਾ ਗਿਆ ਹੈ ਤੇ ਉਹ ਸਾਰੇ ਚਾਨਣੀ ਚੁਣੀ ਲਾ ਕੇ ਵਧੀਆ ਤਰੀਕੇ ਦੇ ਨਾਲ ਬੰਦੋਬਸਤ ਕੀਤਾ ਜਾਂਦਾ। ਤੇ ਸਾਡਾ ਸਾਰਾ ਜਿਹੜਾ ਅ, ਹੁਣ ਟੈਂਪਰੇਰੀ ਜਿਹੜਾ ਹੈਗਾ, ਅ, ਸਾਡਾ ਇੱਕ ਲੰਗਰ ਹਾਲ ਪੱਕਾ ਬਣ ਰਿਹਾ ਪਿਛਲੇ ਪਾਸੇ।
ਜੀ।
ਜਦੋਂ ਉਹ ਤਿਆਰ ਹੋ ਗਿਆ, ਫਿਰ ਲੰਗਰ ਹਾਲ ਦੀ ਕਾਫੀ ਅ, ਸਹੂਲਤਾਂ ਹੋ ਜਾਣਗੀਆਂ ਉੱਥੇ। ਪਰ ਟੈਂਪਰੇਰੀ ਸਾਡੇ ਕੋਲ ਤਕਰੀਬਨ ਦੋ ਤਿੰਨ ਸੌ ਬੰਦਿਆਂ ਵਾਸਤੇ ਲੰਗਰ ਹਾਲ ਵਾਸਤੇ ਤੇ ਅ, ਤੰਬੂ ਲੱਗ ਸਕਦੇ ਆ, ਕੇਟਰਿੰਗ ਕਰ ਸਕਦੇ ਆ ਤੇ ਸਾਰੇ ਬਰਤਨ ਦੇ ਸਾਰੇ ਕੁਛ ਫੈਸਿਲਿਟੀ ਸਾਡੇ ਕੋਲ ਤਿਆਰ ਕੀਤੀਆਂ ਗਈਆਂ। ਤੇ ਉਹਦੇ ਨਾਲ ਨਾਲ ਅਸੀਂ ਜਿਵੇਂ ਚਾਹੁੰਦੇ ਆ ਵੀ ਆਹ ਜਿਹੜਾ ਅ, ਤੁਸੀਂ ਬਾਹਰ ਦੇਖੋਗੇ ਨਜ਼ਾਰਾ, ਪੂਰਾ ਇੱਕ ਲੇਕ ਵਿਊ ਆ।
ਹੂੰ
ਤੇ ਲੌਂਗ ਟਰਮ ਇਹਦੀ ਵਿਜ਼ਨ ਹੈਗੀ ਆ ਵੀ ਆਪਾਂ ਜੋ ਕੋਈ ਜਰਾ ਕੁਛ ਤਰ੍ਹਾਂ ਪਲੇਟਫਾਰਮ ਬਣਾਇਆ ਹੋਇਆ, ਅਸੀਂ ਗਾਂਹ ਵਾਸਤੇ ਉੱਥੇ ਲੇਕ ਵਿਊ ਕੋਲ ਕੇ ਜਾ ਕੇ ਵੀ ਕਰ ਸਕਦੇ ਹਾਂ ਆਨੰਦ ਕਾਰਜ ਕਰਨਾ ਪੂਰਾ, ਜਿਵੇਂ ਆਊਟਡੋਰ ਸੈਟਿੰਗ, ਜਿਸ ਲੋਕ ਕਹਿੰਦੇ ਡੈਸਟੀਨੇਸ਼ਨ ਵੈਡਿੰਗ ਕਰ ਰਹੇ ਆ, ਉਹ ਸਾਰਾ ਕੁਛ ਅਸੀਂ ਨਾਲ ਦੀ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਤੋਂ ਅੱਗੇ ਸਾਡੀ ਵਧੀਆ ਤੋਂ ਵਧੀਆ ਸੈਟਅਪ ਆ ਰਹੀ ਹੈ।
ਜੀ। ਜਿਵੇਂ ਦੀ ਡਿਮਾਂਡ ਆ ਰਹੀ ਹੈ, ਜੋ ਵੀ ਸੈਟਅਪ ਆਪਾਂ ਨੂੰ ਕਰਨਾ ਪਏਗਾ ਆਪਾਂ ਕਰਾਂਗੇ, ਪਰ ਆਨੰਦ ਕਾਰਜ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੰਦਰ ਹੀ ਹੋਣਗੇ।
ਅੱਛਾ, ਅੰਦਰ ਹੈਗੀ।
ਤੁਸੀਂ ਕੋਈ ਆਪਣਾ ਪ੍ਰੋਗਰਾਮ ਕਰਨਾ ਖਾਣ ਪੀਣ ਦਾ, ਉਹ ਬਾਹਰ ਕਰ ਸਕਦੇ ਹੋ।
ਕਰ ਸਕਦੇ ਹਾਂਜੀ,
ਕੋਈ ਤੁਸੀਂ ਬਰੰਚ ਕਰਨਾ ਹੈ, ਕੋਈ ਲੰਗਰ ਕਰਨਾ, ਉਹ ਤੁਸੀਂ ਬਾਹਰ ਕਰ ਸਕਦੇ ਹੋ, ਕਿਉਂ ਕਰਕੇ ਆਪਾਂ ਵੈਸਟਰਨ ਕੰਟਰੀਜ਼ 'ਚ ਹਾਂ, ਇੰਡੀਆ ਵਾਲਾ ਪੰਜਾਬ ਵਾਲਾ ਮਾਹੌਲ ਇੱਥੇ ਨਹੀਂ ਹੈ, ਪਰ ਤੁਸੀਂ ਉਹ ਮਾਹੌਲ ਪ੍ਰੋਵਾਈਡ ਕਰਕੇ ਦੇ ਰਹੇ ਹੋ।
ਕਰਨਾ ਸਾਰਾ ਆਊਟਡੋਰ ਕਰ ਸਕਦੇ ਹਾਂ। ਹਾਂਜੀ ਹਾਂ, ਹਾਂਜੀ ਹਾਂਜੀ,
ਤਾਂ ਜਿਸ ਜਿਸ ਦੀ ਕਿਸੇ ਦੀ ਡਿਮਾਂਡ ਹੈ, ਸੇਵਾਦਾਰ ਇੱਥੇ ਚੌਵੀ ਸੱਤ ਅਵੇਲੇਬਲ ਰਹਿੰਦੇ ਨੇ। ਸੰਗਤ ਜਦੋਂ ਮਰਜ਼ੀ ਨਤਮਸਤਕ ਹੋਵੇ, ਸੰਗਤ ਮੱਥਾ ਟੇਕੇ, ਚਾਹ ਪਾਣੀ ਦੇ ਪ੍ਰਬੰਧ ਪੂਰੇ ਹੈ। ਪ੍ਰਦੀਪ ਸਿੰਘ ਜੀ, ਜਿਹੜਾ ਲਾਸਟ ਵੀਡੀਓ ਆਪਾਂ ਕੀਤਾ ਸੀਗਾ, ਪੋਡਕਾਸਟ ਕੀਤਾ ਸੀ, ਮੇਰੇ ਖਿਆਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਸੰਗਤ ਹੁਣ ਨਤਮਸਤਕ ਹੋਣ ਰੂਟੀਨ ਚ ਆਉਂਦੀ ਹੈ
ਆਉਂਦੀ ਆ। ਸੋ ਸੰਗਤ ਤਕਰੀਬਨ ਆਪਣੇ ਐਟਲੀਸਟ ਸ਼ਨੀਚਰਵਾਰ ਐਤਵਾਰ ਤੱਕ ਆਪਣੇ ਚਾਲੀ ਪੰਜਾਹ ਬੰਦੇ ਤਾਂ ਡੇਲੀ ਆਉਂਦੇ ਆ ਤੇ ਲੰਗਰ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਹੁੰ- ਹੁੰਦਾ ਤੇ ਨਾਲ ਨਾਲ ਗੱਡੀਆਂ ਲੈ ਕੇ ਜਾਂ ਬਾਗੀ ਲੈ ਕੇ ਉਹਨਾਂ ਨੂੰ ਦਿਖਾਇਆ ਜਾਂਦਾ ਸਾਰਾ ਸੈਟਅਪ
ਜੀ। ਹੂੰ ਕਿਉਂ ਕਰਕੇ ਹਮਿਲਟਨ ਤੋਂ ਤਕਰੀਬਨ ਵੀਹ ਤੋਂ ਪੱਚੀ ਮਿੰਟ ਦੀ ਦੂਰੀ ਹੈ, ਆਕਲੈਂਡ ਤੋਂ ਤਕਰੀਬਨ ਚਾਲੀ ਪੰਤਾਲੀ ਮਿੰਟ ਦੀ ਦੂਰੀ ਹੈ, ਤੇ ਸੰਗਤ ਦਾ ਫਲੋ ਹੁਣ ਬਣਿਆ ਕੁਝ ਕਿ ਨਹੀਂ ਬਣਿਆ?
ਹਾਂਜੀ ਬਣਿਆ। ਸੋ ਸੋ ਸੰਗਤ ਹੁਣ ਕਾਫੀ ਆਪਣੇ ਪ੍ਰੋਗਰਾਮ ਵੀ ਚੱਲ ਰਹੇ ਆ ਹੁਣ, ਜਿਵੇਂ ਅਸਰੇ ਹਰੇਕ ਆ ਜਿਹੜੇ ਮਹੀਨੇ 'ਚ ਆਪਣੇ ਅਖੰਡ ਪਾਠ ਹੋ ਰਹੇ ਆ।
ਹੂੰ ਹੂੰ
ਸੋ ਲਗਾਤਾਰ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਅਖੰਡ ਪਾਠ ਹਰੇਕ ਮਹੀਨੇ ਹੋਇਆ ਕਰਨਗੇ।
ਹੂੰ ਹੁਣ ਤੁਸੀਂ ਜਿਵੇਂ ਦੱਸਿਆ ਆਨੰਦ ਕਾਰਜ ਵੀ ਕਿਸੇ ਨੇ ਕਰਾਉਣਾ ਹੈ, ਬੁਕਿੰਗ ਕਰਾਣੀ ਹੈ, ਤੁਹਾਡੇ ਕੋਲ ਸੈਪਰੇਟ ਇੱਕ ਸੈਟਅਪ ਬਣ ਗਿਆ ਨਾ।
ਤੇ ਥੋੜਾ ਹਾਂ ਅੱਛਾ
ਆਪਾਂ ਕਹਿ ਸਕਦੇ ਹਾਂ ਕਿ ਅਲੱਗ ਤੋਂ ਤੁਹਾਡੇ ਕੋਲ ਇੱਕ ਸੈਪਰੇਟ ਸੈਟਅਪ ਹੈਗਾ, ਅਲੱਗ ਸੈਟਅਪ ਹੈਗਾ, ਉਹਨੂੰ ਤੁਸੀਂ ਕਰਕੇ ਆਨੰਦ ਕਾਰਜ ਆਪਣੇ ਜਿਹੜੇ ਆ ਤੁਸੀਂ ਕਰਾ ਸਕਦੇ ਹੋ ਨਾ।
ਹਾਂਜੀ ਹਾਂਜੀ
ਕਿਉਂ ਕਰਕੇ ਇੱਥੇ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ।
ਪਾਰਕਿੰਗ ਕੋਈ ਪ੍ਰੋਬਲਮ ਨਹੀਂ,
ਤੁਸੀਂ ਕੋਈ ਆਊਟਸਾਈਡ ਕੋਈ ਆਪਣਾ ਲੰਚ ਬਰੰਚ ਕਰਨਾ ਹੈ, ਕੋਈ ਤੁਸੀਂ ਆਪਣਾ ਫੰਕਸ਼ਨ ਕਰਨਾ, ਉਹ ਵੀ ਤੁਸੀਂ ਈਜ਼ੀਲੀ ਕਰ ਸਕਦੇ ਹੋ।
ਕਰ ਸਕਦੇ ਹਾਂਜੀ।
ਇਹ ਕਾਫੀ ਉਹ ਦੌਰਾ ਪੈਂਦਾ ਨਾ।
ਸੰਗਤ ਜੀ, ਹਰਦੀਪ ਸਿੰਘ ਜੀ ਨੇ ਸਾਨੂੰ ਬੜੀ ਪਿਆਰੀ ਗੱਲ ਦੱਸੀ ਹੈ ਕਿ ਭਗਤ ਸੈਣ ਜੀ ਦਾ ਦੇਖੋ ਉਹਨਾਂ ਨੇ ਛੋਟਾ ਜਿਹਾ ਨਾ ਆਪਾਂ ਇਹਨੂੰ ਰੂਮ ਕਵਾਂਗੇ ਬਣਾਇਆ ਪਿਆ। ਕਾਫੀ ਰੂਮ ਬਣੇ ਪਏ ਸਾਰੇ ਭਗਤਾਂ ਦੇ ਗੁਰਦੁਆਰਾ ਬਾਬੇ ਕੇ ਹੰਟਲੀ ਦੇ ਵਿੱਚ। ਤੇ ਉਹ ਕਹਿੰਦੇ ਰਾਜਸਥਾਨ ਤੋਂ ਸੀ ਭਗਤ ਸੈਣ ਜੀ, ਰਾਜਸਥਾਨ ਤੋਂ ਸੀਗੇ।
ਹਾਂਜੀ।
ਤੇ ਉਹ ਜਿਹੜਾ ਇੱਥੇ ਗਰਾਊਂਡ ਤੇ ਤੁਸੀਂ ਦੇਖ ਰਹੇ ਹੋ ਪੇਵਰ ਲਾਏ ਹੈ, ਛੋਟੇ ਛੋਟੇ ਕੰਕਰੀਟ ਰੈਡਿਸ਼ ਕਲਰ ਦੇ ਲਾਏ ਹੈ। ਹਰਦੀਪ ਜੀ ਦੇ ਬਾਰੇ ਦੱਸੋ ਪਲੀਜ਼, ਇਹ ਕਨਸੈਪਟ ਕੀ ਹੈ?
ਸੋ ਸੋ ਜਿਹੜਾ ਸਾਰੇ ਪੰਦਰਾਂ ਭਗਤਾਂ ਦਾ ਹੈਗਾ ਨਕਸ਼ਾ ਪੂਰਾ ਇੰਡੀਆ ਦਾ ਆ, ਜਿਹਨੇ ਪੰਤਾਲੀ ਏਕੜ 'ਚ ਸਾਰੇ ਹੈਗੇ ਆ, ਨਹੀਂ ਇੰਡੀਆ ਪੂਰਾ ਨਕਸ਼ਾ ਹੈਗਾ।
ਹੂੰ ਜੀ।
ਸੋ ਜਿਹੜੇ ਭਗਤ ਆਪਣੇ ਉੱਤਰ ਪ੍ਰਦੇਸ਼ ਹੋਏ ਆ, ਉਹ ਸਾਰਾ ਉੱਤਰ ਪ੍ਰਦੇਸ਼ ਦਾ ਉਹਨਾਂ ਦੇ ਪੇਵਰਸ ਲਾਏ ਹੋਏ ਆ।
ਅੱਛਾ।
ਤੇ ਜਿਹੜੇ ਆਪਣੇ ਉਧਰ ਵੱਲ ਆ ਹੈਗੇ ਆਪਣੇ ਰਾਜਸਥਾਨ, ਸੋ ਭਗਤ ਤੰਨਾ ਜੀ, ਭਗਤ ਪੀਪਾ ਜੀ ਤੇ ਭਗਤ ਸੇਨ ਜੀ ਆ ਰਾਜਸਥਾਨ 'ਚ ਉਹਦੇ ਪੇਵਰਸ ਲਾਲ।
ਹੂੰ ਮਤਲਬ ਭਗਤ ਸੈਣ ਜੀ ਰਾਜਸਥਾਨ ਤੋਂ ਸੀ ਤੇ ਤੁਸੀਂ ਰਾਜਸਥਾਨ ਦਾ ਕਨਸੈਪਟ ਲਾਤਾ ਤੇ ਡਿਜ਼ਾਈਨਿੰਗ ਵੀ ਉਵੇਂ ਦੀ ਹੈ।
ਹਾਂਜੀ, ਡਿਜ਼ਾਈਨ ਵੀ ਉਵੇਂ ਆ, ਸੋ ਕੀਤੀ ਆ। ਸੋ ਰਾਜਸਥਾਨ,
ਜਿਵੇਂ ਰਾਜਸਥਾਨ ਦੇ ਵਿੱਚ ਪੇਵਰ ਲੱਗਦੇ ਸੀ, ਇਹ ਡਿਜ਼ਾਈਨਿੰਗ ਤੁਸੀਂ ਉਵੇਂ ਦੀ ਪੇਸ਼ ਕਰਤੀ।
ਹਾਂਜੀ। ਸੋ ਉਹਨਾਂ ਨੂੰ ਸਾਰਾ ਜੇ ਕਿ ਬੱਚਾ ਜਾਂ ਕੋਈ ਆ ਕੇ ਸਿੱਖਣ ਲੱਗਾ, ਉਹਨਾਂ ਛੇਤੀ ਆਊਗਾ ਵੀ ਹਾਂ, ਅਸੀਂ ਆਹ ਤਿੰਨ ਜਗ੍ਹਾ ਰਾਜਸਥਾਨ ਦੇ ਖੜੇ ਹਾਂ ਅਸੀਂ ਹੁਣ।
ਹੂੰ
ਤੇ ਉਹ ਥੱਲੇ ਜਾ ਕੇ ਉਧਰ ਮਹਾਰਾਸ਼ਟਰ ਦਾ ਜਗ੍ਹਾ, ਉਹ ਮਹਾਰਾਸ਼ਟਰ ਦੇ ਪੇਵਰਸ ਲੱਗੀ ਹੋਈ ਆ।
ਹੂੰ
ਉਹ ਹੈਗਾ ਭਗਤ ਤਰਲੋਚਨ ਜੀ, ਭਗਤ ਨਾਮਦੇਵ ਜੀ ਤੇ ਭਗਤ ਪ੍ਰਮਾਨੰਦ ਜੀ। ਸੋ ਵੱਖਰੇ ਵੱਖਰੇ ਕਨਸੈਪਟ ਆ ਗਰਾਊਂਡ।
ਅੱਛਾ, ਉਹ ਮਹਾਰਾਸ਼ਟਰ ਦਾ ਕਨਸੈਪਟ ਹੈ ਗਰਾਊਂਡ ਜਿਹੜਾ ਫਲੋਰ ਤੇ ਲੱਗਿਆ ਹੋਇਆ।
ਹਾਂਜੀ। ਤੇ ਆਪਣਾ ਫਿਰ ਭਗਤ ਜੈਦੇਵ ਜੀ ਲੋ ਬੰਗਾਲ 'ਚ ਵੀ ਹੈਗੇ ਆ, ਉਹਦੇ ਕਨਸੈਪਟ ਵੱਖਰਾ ਹੈਗਾ।
ਹੂੰ ਹੂੰ
ਤੇ ਪਾਕਿਸਤਾਨ ਵੱਲ ਭਗਤ ਫਰੀਦ ਜੀ ਤੇ ਭਗਤ ਸਦਨਾ ਜੀ ਪਾਕਿਸਤਾਨ, ਉਹਦੇ ਕਾਪੇ ਕਸ ਲੱਗੇ ਹੋਏ ਆ।
ਜੀ।
ਵੱਖਰੇ ਵੱਖਰੇ ਕਨਸੈਪਟ ਅਲੱਗ ਚੁੱਕੇ ਆ।
ਅੱਛਾ, ਉਹ ਅਲੱਗ ਅਲੱਗ ਤਰੀਕੇ ਦਾ ਬਣਾਇਆ, ਉਹ ਵੀ ਦਿਖਾ ਸਕਦੇ ਸੰਗਤ ਨੂੰ ਆਪਾਂ ਜੀ।
ਹਾਂਜੀ, ਦਿਖਾ ਸਕਦੇ ਸਾਰੇ। ਉਹ ਉਹਦਾ ਕਨਸੈਪਟ ਹੈਗਾ ਵੀ ਜਦੋਂ ਸੰਗਤ ਤੁਰਦੀ ਆ, ਉਹਨਾਂ ਚੇਤੇ ਆਊਗਾ ਵੀ ਆਹ ਕਿਹੜੀ ਜਗ੍ਹਾ ਤੇ ਉਹਨਾਂ ਦਾ ਜਨਮ ਹੋਇਆ ਸੀ।
ਹੂੰ
ਤੇ ਬਾਅਦ ਚ ਜਿੰਨੀਆਂ ਸੜਕਾਂ ਜਾਂਦੀਆਂ, ਇਹ ਸਾਰਾ ਜਾਊਗਾ ਆਪਣਾ ਇੱਕ ਅੰਮ੍ਰਿਤਸਰ ਚ। ਉੱਥੇ ਅੰਮ੍ਰਿਤਸਰ ਦਾ ਪੂਰਾ ਇੱਕ ਸੈਟਅਪ ਹੋਗਾ, ਉੱਥੇ ਕਰੇਂਗੇ ਤੇ ਜਿਵੇਂ ਸਰੋਵਰ ਵਾਂਗੂ ਬਣੂਗਾ ਤੇ ਉੱਥੇ ਪੂਰਾ ਆਪਣਾ ਇੱਕ ਵੱਡਾ ਕਮਰਾ ਬਣੂਗਾ ਤੇ ਉੱਥੇ ਸਾਰਾ ਆਪਣਾ ਇਨਫੋਰਮੇਸ਼ਨ ਸੈਂਟਰ ਤੇ ਅੰਮ੍ਰਿਤਸਰ ਦਾ ਸਾਰਾ ਨਕਸ਼ਾ ਬਣੂਗਾ।
ਜੀ। ਹੂੰ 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 ਸੰਗਤ ਜੀ, ਤੁਹਾਨੂੰ ਵੀ ਦੱਸ ਦਈਏ, ਤੁਹਾਡੀ ਜਾਣਕਾਰੀ ਥੋੜਾ ਜਿਹਾ ਵਾਧਾ ਕਰ ਦਈਏ, ਪੰਦਰਾਂ ਭਗਤਾਂ ਦੇ ਇੱਥੇ ਛੋਟੇ-ਛੋਟੇ ਰੂਮ ਬਣਾਏ ਗਏ ਹੈ ਔਰ ਕਨਸੈਪਟ ਤਿਆਰ ਕੀਤਾ ਗਿਆ। ਜਿਹੜੇ ਭਗਤ ਜਿੱਥੋਂ ਬਿਲੋਂਗ ਕਰਦੇ ਸੀ, ਜਿਹੜੇ ਉਹਨਾਂ ਦੀ ਜਨਮ ਭੂਮੀ ਸੀ, ਉਹਦੇ ਅਕੋਰਡਿੰਗ ਇਹਨਾਂ ਨੇ ਐਦਾਂ ਦਾ ਕਨਸੈਪਟ ਤਿਆਰ ਕੀਤਾ ਹੈ। ਤੇ ਕਾਫੀ ਪਿਛਲੇ ਸਾਲ ਨਾਲੋਂ ਇਸ ਸਾਲ ਗੁਰਦੁਆਰਾ ਸਾਹਿਬ ਦੇ ਵੀ ਡਿਵੈਲਪਮੈਂਟ ਹੋ ਹੋ ਗਈ ਹੈ। ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹਾਂਗਾ ਇੱਧਰ ਦ੍ਰਿਸ਼ ਦਿਖਾਓ, ਕਿੰਨਾ ਪਿਆਰਾ ਦ੍ਰਿਸ਼ ਹੈ ਦੇਖੋ। ਬਹੁਤ ਹੀ ਸੁੰਦਰ ਰੂਹਾਨੀਅਤ ਦਾ ਮੁਜੱਸਮਾ, ਅਲੌਕਿਕ ਆਪਾਂ ਕਹਿ ਸਕਦੇ ਹਾਂ ਕਿ ਨਿਊਜ਼ੀਲੈਂਡ ਦੇ ਵਿੱਚ ਇਹ ਵਰਦਾਨ ਹੈ ਇੱਕ ਗੁਰੂ ਘਰ ਬਾਬੇ ਕੇ ਹੰਟਲੀ। ਲੋ ਜੀ, ਤੁਹਾਨੂੰ ਗੱਡੀਆਂ ਦਿਖਾ ਰਹੇ ਹਾਂ। ਤੁਸੀਂ ਗੱਡੀ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਗੱਡੀਆਂ ਤੁਹਾਡੀਆਂ ਬਿਲਕੁਲ ਥੱਲੇ ਡਾਊਨ ਜਿੰਨਾ ਹੈਗਾ, ਗੱਡੀਆਂ ਤੁਹਾਡੀਆਂ ਆਰਾਮ ਨਾਲ ਆਉਂਦੀਆਂ ਤੇ ਸੰਗਤ ਵੀ ਦੇਖੋ ਗੱਡੀਆਂ ਦੇ ਵਿੱਚ ਟਰੈਵਲ ਕਰ ਸਕਦੀ ਹੈ ਥੱਲੇ। ਬਟ ਇਹਨਾਂ ਕੋਲ ਗੋਲਫ ਦੀਆਂ ਬੱਗੀਆਂ ਹੈਗੀਆਂ ਛੇ ਤੋਂ ਅੱਠ ਸੀਟਰ ਤੇ ਦੋ ਵੀਰ ਵੀ ਸਾਡੇ ਇੱਥੇ ਹੈਲਪ ਕਰਦੇ ਨੇ। ਤੁਸੀਂ ਆ ਕੇ ਇੱਥੇ ਆਪਣੇ ਬੱਚਿਆਂ ਦੇ ਨਾਲ ਪੂਰਾ ਵਿਊ ਜਿਹੜਾ ਹੈਗਾ ਵਿਜ਼ਿਟ ਕਰ ਸਕਦੇ ਹੋ, ਲੇਕ ਤੇ ਜਾ ਸਕਦੇ ਹੋ। ਸੰਗਤ ਦੇ ਨਾਲ ਵੀ ਗੱਲ ਕਰਾਂਗੇ, ਸੰਗਤ ਨੂੰ ਕਿਵੇਂ ਦਾ ਲੱਗਿਆ ਗੁਰੂ ਘਰ ਬਾਬੇ ਕੇ ਹੰਟਲੀ। ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਪਹਿਲੀ ਵਾਰੀ ਆਏ ਹੋ ਅੱਜ ਤੇ ਪਤਾ ਕਿਵੇਂ ਚੱਲਿਆ ਤੁਹਾਨੂੰ?
ਹਾਂਜੀ, ਪਹਿਲੀ ਵਾਰ ਆਏ ਹਾਂ ਭਾਜੀ। ਤੁਹਾਡੀ ਵੀਡੀਓ ਦੇਖੀ ਜੀ ਭਾਜੀ।
ਚਲੋ ਮਿਹਰਬਾਨੀ ਜੀ। ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਬਹੁਤ ਸੋਹਣਾ ਲੱਗਿਆ ਭਾਜੀ, ਬਹੁਤ ਸੋਹਣਾ ਲੱਗਿਆ ਸੱਚੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਪੀਸਫੁਲ ਜਗ੍ਹਾ ਹੈ, ਬਹੁਤ ਸ਼ਾਂਤੀ ਹੈਗੀ, ਬਹੁਤ ਜ਼ਿਆਦਾ ਭਾਜੀ।
ਸ਼ਾਂਤੀ ਹੈ, ਮਨ ਖੁਸ਼ ਹੁੰਦਾ। ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ।
Thank you ਜੀ। ਭਾਜੀ, ਕੁਝ ਕਹਿਣਾ ਚਾਹੋਗੇ, ਸੰਗਤ ਨੂੰ ਦੱਸਣਾ ਚਾਹੋਗੇ? ਤੁਸੀਂ ਅੱਜ ਆਪਣੇ ਪਰਿਵਾਰ ਦੇ ਨਾਲ ਇੱਥੇ ਆਏ ਹੋ, ਤੁਹਾਡੀ ਗੱਡੀਆਂ ਆਰਾਮ ਦੇ ਨਾਲ ਜਾ ਰਹੀਆਂ, ਕਿਵੇਂ ਦਾ ਲੱਗਿਆ? ਜਿਹੜੇ ਇੱਥੇ ਪ੍ਰਬੰਧਕ ਹੈ ਉਹਨਾਂ ਵੱਲੋਂ ਪ੍ਰਬੰਧ ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਪ੍ਰਬੰਧ ਲੱਗਿਆ ਵੀਰੇ ਆਪਾਂ ਨੂੰ ਇੱਥੇ। ਸੰਗਤ ਵੀ, ਹੋਰ ਸੰਗਤ ਵੀ ਮਿਲੀ ਆਪਾਂ ਨੂੰ, ਗੱਡੀਆਂ ਦੇ ਆਉਣ ਜਾਣ ਲਈ ਵੀ ਵਧੀਆ ਰਾਹ ਬਣਿਆ, ਪੂਰਾ ਵਧੀਆ ਲੱਗਿਆ ਆਪਾਂ ਨੂੰ, ਪੂਰਾ ਵਧੀਆ ਵੀਰੇ।
ਲੰਗਰ ਪਾਣੀ ਦੇ ਪ੍ਰਬੰਧ? ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਗੁਰੂ ਘਰ ਹੈ ਇੱਥੇ?
ਆਪਾਂ ਵੀਰੇ ਫੇਸਬੁੱਕ 'ਤੇ ਦੇਖਿਆ ਸੀਗਾ, ਸੋਸ਼ਲ ਮੀਡੀਆ ਤੋਂ ਹੀ।
ਚਲੋ ਮਿਹਰਬਾਨੀ ਜੀ, Thank you ਤੁਹਾਡਾ।
thank you ਵੀਰੇ।
ਭਗਤ ਸੈਣ ਜੀ, ਸੰਗਤ ਜੀ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ। ਜਿਹੜਾ ਫਲੋਰ ਸੀ ਉਹ ਰਾਜਸਥਾਨ ਕਨਸੈਪਟ ਸੀਗਾ। ਇਹ ਅਸੀਂ ਖੜੇ ਹਾਂ, ਬਿਲਕੁਲ ਤੁਸੀਂ ਰੂਮ ਦੇਖ ਰਹੇ ਹੋ ਭਗਤ ਲੋਚਨ ਜੀ ਦਾ, ਉਧਰ ਨਾਮਦੇਵ ਜੀ ਦਾ ਤੇ ਉਧਰ ਹੈਗਾ ਭਗਤ ਪਰਮਾਨੰਦ ਜੀ ਦਾ। ਇਹ ਸਾਰੇ ਮਹਾਰਾਸ਼ਟਰ ਤੋਂ ਬਿਲੋਂਗ ਕਰਦੇ ਸੀਗੇ, ਜਨਮ ਭੂਮੀ ਇਹਨਾਂ ਦੀ ਮਹਾਰਾਸ਼ਟਰ ਸੀਗੀ। ਤੇ ਤੁਸੀਂ ਦੇਖੋ ਮਹਾਰਾਸ਼ਟਰ ਵਰਗਾ ਕਨਸੈਪਟ ਇਹਨਾਂ ਨੇ ਤਿਆਰ ਕੀਤਾ। ਇੱਧਰ ਵੀ, ਤੇ ਕੈਮਰੇ ਵਾਲੇ ਵੀਰ ਨੂੰ ਕਹਾਂਗਾ ਉੱਧਰ ਵੀ ਇੱਕ ਵਾਰੀ ਕੈਮਰਾ ਕਰਕੇ ਦਿਖਾ ਦਿਓ ਫਲੋਰ, ਤਾਂ ਕਿ ਜਿਹੜੇ ਮਹਾਰਾਸ਼ਟਰੀਅਨ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹ ਕਨਸੈਪਟ ਕੀ ਹੈ। ਤੇ ਇਹਨਾਂ ਨੇ ਇੱਕ ਅਲੱਗ ਤੋਂ ਚੀਜ਼ ਇੱਥੇ ਬਣਾਈ ਹੈ ਸੰਗਤ ਦੇ ਲਈ। ਉੱਧਰ ਵੀ ਦੇਖੋ ਤੁਸੀਂ, ਸੇਮ ਪੇਵਰ ਲਗਾਏ ਹੈ, ਸੇਮ ਕੰਕਰੀਟ ਹੈ, ਸੇਮ ਸਾਰਾ ਕੁਝ ਕੀਤਾ ਹੈ। ਹਰਦੀਪ, ਆਹੀ ਕਨਸੈਪਟ ਹੈ।
ਹਾਂਜੀ, ਸੋ ਆ ਜਿਹੜਾ ਆਪਾਂ ਤਿਆਰ ਕੀਤਾ ਹੋਇਆ ਸਾਰਾ ਕੁਝ ਕਨਸੈਪਟ ਇੱਕੋ ਜਿਹਾ ਤੇ ਆਪਣੇ ਪਾਰਕਿੰਗ ਵੀ ਤਿਆਰ ਕੀਤੀ ਹੋਈ ਆ। ਸੋ ਜਿਹੜੀ ਗੱਡੀਆਂ ਲੈ ਕੇ ਆ ਰਹੇ ਆ, ਉਹ ਪਾਰਕਿੰਗ ਜਗ੍ਹਾ ਲਾ ਸਕਦੇ ਆ, ਗੱਡੀਆਂ ਪਾਰਕ ਕਰ ਸਕਦੇ ਆ, ਇੱਥੇ ਬਹਿ ਕੇ ਸਾਰੇ ਭਗਤਾਂ ਦੇ ਵੀਡੀਓ ਦੇਖ ਸਕਦੇ ਆ, ਪੋਡਕਾਸਟ ਸੁਣ ਸਕਦੇ ਆ ਤੇ ਤਕਰੀਬਨ ਉਹ ਸਾਰਾ ਜਿਵੇਂ ਨਜ਼ਾਰਾ ਲੈ ਸਕਦੇ ਆ। ਤੇ ਪੂਰੀ ਗ੍ਰੀਨਰੀ ਆ, ਪਿਛਲੇ ਪਾਸੇ ਸਾਰੇ ਆਪਣੇ ਨੇਟਿਵ ਪਲਾਂਟਸ ਲੱਗੇ ਹੋਏ ਆ, ਉਹ ਪੂਰੇ ਪਲਾਂਟੇਸ਼ਨ ਨੇਟਿਵ ਪਲਾਂਟਸ ਲੱਗੇ ਹੋਏ ਆ। ਸੋ ਸਾਰਾ ਨਜ਼ਾਰਾ ਜਿਵੇਂ ਲੇਕ ਤੇ ਤੁਰਨਾ, ਤੁਰ ਕੇ ਜਾ ਸਕਦੇ ਆ, ਬਾਗਾਂ ਤੇ ਜਾ ਸਕਦੇ ਆ, ਗੱਡੀਆਂ 'ਚ ਜਾ ਸਕਦੇ ਆ, ਸਾਰਾ ਕੁਝ ਬੰਦੋਬਸਤ ਕੀਤਾ ਹੋਇਆ ਵੀ ਸੰਗਤ ਆ ਕੇ ਪੂਰਾ ਲਾਹਾ ਲੈਣ।
ਅਗਰ ਤੁਸੀਂ ਵਾਕਿੰਗ ਕਰਨੀ ਹੈ, ਬੰਦਾ ਕਹਿੰਦਾ ਚਲੋ ਮੈਂ ਥੋੜੀ ਐਕਸਰਸਾਈਜ਼ ਕਰ ਲੈਣਾ, ਥੋੜਾ ਜਿਹਾ ਵਾਕ ਕਰ ਲੈਣਾ ਮੈਂ।
ਐਕਸ ਕਰਾਂ। ਹਾਂਜੀ
ਕਾਫੀ ਸੰਗਤਾਂ ਗੁਰੂ ਘਰ ਦੇ ਵਿੱਚ ਜਾ ਕੇ ਵੀ ਸਰੋਵਰ ਸਾਹਿਬ ਦੀ ਪਰਿਕਰਮਾ ਜ਼ਿਆਦਾ ਵਾਰ ਕਰਦੀਆਂ, ਵੀ ਇੱਕ ਤਾਂ ਗੁਰੂ ਘਰ ਰਵਾਂਗੇ, ਨਾਲੇ ਪਰਿਕਰਮਾ ਹੋ ਜਾਣੀ, ਸਾਡੀ ਸਿਹਤ ਠੀਕ ਰਹੇਗੀ।
ਹਾਂਜੀ ਹਾਂ ਹਾਂਜੀ
ਉਹ ਵੀ ਕਨਸੈਪਟ ਉਰੇ ਹੋ ਸਕਦਾ, ਕਿਉਂ ਕਰਕੇ ਛਿਆਲੀ ਏਕੜ ਦੇ ਵਿੱਚ ਇਹ ਗੁਰੂ ਘਰ ਸਥਾਪਿਤ ਹੈ ਇੱਥੇ।
ਹਾਂਜੀ। ਤੇ ਇਹ ਤੱਕ ਵਾਕਿੰਗ ਟਰੈਕਸ ਆਪਣੇ ਕੋਲ ਹੈਗੇ ਆ ਇੱਕ ਪੁਆਇੰਟ ਸੱਤ ਕਿਲੋਮੀਟਰ ਦੀ ਕੱਲੇ ਵਾਕਿੰਗ ਟਰੈਕਸ।
ਓਕੇ,
ਸੋ ਪੌਂਦੇ ਤੁਸੀਂ ਦੋ ਗੇੜੇ ਕਰ ਦੋ, ਸੋ ਤਿੰਨ ਕਿਲੋਮੀਟਰ ਦੀ ਵਾਕ ਤਾਂ ਤੁਹਾਡੇ ਇੱਥੇ ਹੀ ਹੋ ਗਈ।
ਹਾਂਜੀ, ਇਹ ਕਨਸੈਪਟ ਹੈ, ਬੰਦਾ ਪੂਰਾ ਡੇ ਸਪੈਂਡ ਕਰ ਸਕਦਾ ਇੱਥੇ, ਵੀ ਸਵੇਰੇ ਆਪਣੇ ਬੱਚਿਆਂ ਨਾਲ ਆਵੇ, ਸ਼ਾਮ ਤੱਕ ਇੱਥੇ ਸਪੈਂਡ ਕਰ ਸਕਦਾ, ਹਰ ਚੀਜ਼ ਦੀ ਅਵੇਲੇਬਿਲਟੀ ਹੈ।
ਖਾਸ ਕਰਦਾ ਸਾਰਾ ਠੀਕ ਹੈਗੀ ਹੈ ਸਰ।
ਗੁਰਦੁਆਰਾ ਸਾਹਿਬ ਬਾਬੇ ਕੇ ਹੰਟਲੀ ਰੂਹਾਨੀਅਤ ਦੇ ਮੁਜਸਮੇ ਵਾਂਗੂ ਵੀ ਜਾਣਿਆ ਜਾਂਦਾ ਹੈ। ਸੰਗਤ ਜੀ, ਜਿੱਥੇ ਕਿੱਥੇ ਵੀ ਤੁਸੀਂ ਸਾਡਾ ਪੋਡਕਾਸਟ ਦੇਖ ਰਹੇ ਹੋ ਦੁਨੀਆ ਭਰ ਦੇ ਵਿੱਚ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਸਾਡਾ ਇਹ ਛੋਟਾ ਜਿਹਾ ਉਪਰਾਲਾ। ਦੇਖੋ ਕਿੰਨਾ ਸੋਹਣਾ ਸਾਡੇ ਪਿੱਛੇ ਵਿਊ ਹੈ, ਸਾਡੇ ਰਾਈਟ ਸਾਈਡ ਤੇ ਗੁਰੂ ਘਰ ਹੈ, ਉੱਥੇ ਪਾਰਕਿੰਗ ਹੈ। ਅਸੀਂ ਗੋਲਫ ਦੀਆਂ ਜਿਹੜੀਆਂ ਗੱਡੀਆਂ ਉਹਦੇ ਵਿੱਚ ਥੱਲੇ ਪਹੁੰਚੇ ਹਾਂ ਅਸੀਂ। ਗੱਡੀਆਂ ਬੜੀ ਈਜ਼ੀਲੀ ਛਿਆਲੀ ਏਕੜ ਵਿੱਚ ਬਣਿਆ ਇਹ ਰੂਹਾਨੀਅਤ ਦਾ ਮੁਜਸਮਾ ਬਾਬੇ ਕੇ ਹੰਟਲੀ, ਜਿਹੜਾ ਨਿਊਜ਼ੀਲੈਂਡ ਦੇ ਆਕਲੈਂਡ ਤੇ ਹੈਮਿਲਟਨ ਦੇ ਬਿਲਕੁਲ ਵਿਚਾਲੇ ਗੁਰੂ ਘਰ ਪੈਂਦਾ। ਅਸੀਂ ਅੱਜ ਉੱਤੇ ਪੋਡਕਾਸਟ ਕਰ ਰਹੇ ਹਾਂ। ਹਰਦੀਪ ਸਿੰਘ ਮੇਰੇ ਨਾਲ ਨੇ। ਪਹਿਲੇ ਅਤੇ ਤੀਜੇ ਐਤਵਾਰ ਨੂੰ, ਮੈਂ ਦੁਬਾਰਾ ਰਿਪੀਟ ਕਰਦੇ ਹਾਂ, ਪਹਿਲਾ ਐਤਵਾਰ ਤੇ ਤੀਜਾ ਐਤਵਾਰ ਹਰ ਮਹੀਨੇ ਇੱਥੇ ਚੁਪਹਿਰਾ ਸਾਹਿਬ ਸਮਾਗਮ ਵੀ ਹੁੰਦਾ ਹੈ, ਬਾਰਾਂ ਤੋਂ ਚਾਰ, ਯਾਨੀ ਕਿ ਚਾਰ ਘੰਟੇ ਦਾ ਪਹਿਲੇ ਤੇ ਤੀਜੇ ਐਤਵਾਰ ਨੂੰ ਸਮਾਗਮ ਹੁੰਦਾ। ਹਰਦੀਪ ਜੀ, ਕਿੰਨੇ ਟਾਈਮ ਤੋਂ ਇਹ ਚੁਪਹਿਰਾ ਸਾਹਿਬ ਗੁਰੂ ਘਰ ਦੇ ਵਿੱਚ ਚੱਲਦਾ ਆ ਰਿਹਾ?
ਆ ਚੁਪਹਿਰਾ ਸਾਹਿਬ ਆਪਣਾ ਤਕਰੀਬਨ ਹੋ ਹੋ ਗਏ ਮੇਰੇ ਖਿਆਲ ਤਿੰਨ ਚਾਰ ਮਹੀਨਿਆਂ ਦਾ ਚੱਲ ਰਿਹਾ। ਪਹਿਲਾਂ ਚਲਾਇਆ ਸੀ ਸ਼ਨੀਚਰਵਾਰ, ਪਰ ਸੰਗਤ ਵੱਲੋਂ ਕਹਿੰਦੇ ਸੀ ਵੀ ਸੰਡੇ ਰੱਖੋ ਪ੍ਰੋਗਰਾਮ, ਸੰਡੇ ਸਾਰੇ ਫ੍ਰੀ ਹੁੰਦੇ ਆ।
ਅੱਛਾ
ਸੋ ਪਿਛਲੇ ਇੱਕ ਮਹੀਨੇ ਤੋਂ ਅਸੀਂ ਸੰਡੇ ਦਾ ਸ਼ੁਰੂ ਕਰ ਲਿਆ।
ਅੱਛਾ ਜੀ।
ਸੋ ਸੰਡੇ ਤੋਂ ਬਾਰਾਂ ਤੋਂ ਚਾਰ ਤੱਕ ਸਾਡਾ ਹੁਣ ਤਕਰੀਬਨ ਆ ਚੌਥਾ ਪੰਜਵਾਂ ਮਹੀਨਾ ਹੋ ਗਿਆ।
ਹੂੰ ਜਿਵੇਂ ਹੁਣ ਦੇਖੋ ਪੂਰੇ ਆਪਣੇ ਕੋਲ ਬਾਰਾਂ ਵਜੇ ਨੂੰ ਪੰਜ ਮਿੰਟ ਹੈ, ਤਾਂ ਮੈਂ ਦੇਖ ਰਿਹਾ ਇੱਥੇ ਬੈਠ ਕੇ ਮੈਨੂੰ ਦਿਖ ਰਿਹਾ ਦ੍ਰਿਸ਼ ਪੂਰਾ, ਜਿੱਥੇ ਝੰਡੇ ਲੱਗੇ ਆ, ਪਾਰਕਿੰਗ ਹੈ ਤੁਹਾਡੀ, ਗੱਡੀਆਂ ਉੱਥੇ ਆ ਗਈਆਂ, ਸੰਗਤ ਅੰਦਰ ਚੱਲ ਗਈ ਹੈ।
ਹਾਂਜੀ
ਜਿਵੇਂ ਭਾਈ ਸਾਹਿਬ ਨੇ ਸਪੀਕਰ ਵਗੈਰਾ ਚਲਾ ਤਾ, ਤਾਂ ਸੰਗਤਾਂ ਹੁਣ ਆਉਣ ਲੱਗ ਗਈਆਂ, ਸੰਗਤਾਂ ਹੁਣ ਚੁਪਹਿਰਾ ਸਾਹਿਬ ਦੇ ਵਿੱਚ ਬੈਠਣਗੀਆਂ।
ਹਾਂਜੀ,
ਤੇ ਇਹ ਹੁਣ ਹਰ ਐਤਵਾਰ ਤੁਹਾਡਾ ਸਮਾਗਮ ਐਦਾਂ ਕੰਟੀਨਿਊ ਰਹੇਗਾ?
ਕੰਟੀਨਿਊ ਰਹੂਗਾ। ਤੇ ਜਿੰਨੀ ਸੰਗਤ ਆਉਂਦੀ ਆ ਉਹ ਚੁਪਹਿਰਾ ਸਾਹਿਬ ਖੁਦ ਆਪ ਕਰਦੀ ਆ ਤੇ ਆਪ ਬਹਿ ਕੇ ਸਪੀਕਰ ਤੇ ਜਿਹੜਾ ਪਾਠ ਹੁੰਦਾ, ਨਾਲੇ ਵਧੀਆ ਆਨੰਦ ਕਰ ਲੈਂਦੇ ਆ ਤੇ ਆਪ ਕਰਾਉਂਦੇ ਆ ਤੇ ਆਪਦੇ ਆਪ ਨਾਲੇ ਇਕੱਠੇ ਰਲ ਕੇ ਲੰਗਰ ਪਾਣੀ ਵੀ ਬਣਾਉਂਦੇ ਆ, ਚੁਪਹਿਰਾ ਸਾਹਿਬ ਕਰਦੇ ਆ ਤੇ ਵਿੱਚ ਦੋ ਵਜੇ ਬ੍ਰੇਕ ਹੁੰਦਾ, ਲੰਗਰ ਪਾਣੀ ਛਕ ਕੇ ਤੇ ਫਿਰ ਕੰਟੀਨਿਊ ਚਾਰ ਵਜੇ ਤੱਕ ਸਾਰਾ ਕਰੀ ਜਾਂਦੇ।
ਹੂੰ ਜੀ। ਕੋਈ ਚੌਵੀ, ਪੱਚੀ, ਛੱਬੀ ਤਰੀਕ ਨੂੰ ਵੀ ਤੁਸੀਂ ਕੋਈ ਇੱਥੇ ਸਮਾਗਮ ਕਰਾ ਰਹੇ ਹੋ, ਕੀਰਤਨ ਸਮਾਗਮ ਹੈ ਜਾਂ ਪਾਠ ਸਮਾਗਮ ਹੈ, ਕਿਹੜਾ ਸਮਾਗਮ ਕਰਾ ਰਹੇ ਹੋ?
ਹਾਂਜੀ, ਸੋ ਜਿਹੜਾ ਚੌ ਹਾਂਜੀ ਜਿਹੜਾ ਚੌਵੀ, ਪੱਚੀ, ਛੱਬੀ ਨੂੰ ਆ, ਉਹ ਹੈਗਾ ਆਪਣਾ ਬਾਬਾ ਨਾਨਕ ਸਿੰਘ ਦਾ ਜਨਮ ਦਿਹਾੜਾ ਤੇ ਆਪਣਾ ਦੀਵਾਲੀ ਦਾ ਬੰਦੀ ਛੋੜ ਦਾ ਦਿਵਸ।
ਉਹ ਵੀ ਸੰਗਤਾਂ ਨੂੰ ਜ਼ਰੂਰ ਦੱਸੋ ਤੁਸੀਂ।
ਉਹ ਤਿੰਨ ਦਿਨ ਲਗਾਤਾਰ ਆਪਣਾ ਅਖੰਡ ਪਾਠ ਹੋਊਗਾ। ਚੌਵੀ ਨੂੰ ਸ਼ੁਰੂ ਦਸ ਵਜੇ ਤੋਂ ਆਰੰਭ ਹੋ ਕੇ ਤੇ ਆਪਣੇ ਛੱਬੀ ਨੂੰ ਭੋਗ ਪਾਇਆ ਜਾਏਗਾ ਤੇ ਤਿੰਨੇ ਦਿਨ ਆਪਣੇ ਲੰਗਰ ਪਾਣੀ, ਅਖੰਡ ਪਾਠ ਤੇ ਆਪਣਾ ਪੱਚੀ ਨੂੰ ਸ਼ਾਮ ਨੂੰ ਕੀਰਤਨ ਦੀਵਾਨ ਹੋਊਗਾ, ਛੱਬੀ ਨੂੰ ਵੀ ਕੀਰਤਨ ਦੀਵਾਨ ਹੋਊਗਾ। ਤੇ ਤਿੰਨੇ ਦਿਨ ਦਾ ਆਪਣਾ ਸੈਟਅਪ ਹੈਗਾ ਵੀ ਜਿਹੜਾ ਬੱਚਿਆਂ ਦਾ ਸਲਾਈਡਸ ਆ, ਖੇਡਾਂ, ਉਹ ਸਾਰਾ ਬੰਦੋਬਸਤ ਕੀਤਾ ਹੋਊਗਾ। ਅਸੀਂ ਬੱਚੇ ਆ ਕੇ ਖੇਡਾਂ 'ਚ ਹਿੱਸਾ ਪਾ ਸਕਦੇ ਆ ਤੇ ਜਿਹਨਾਂ ਦੇ ਫੈਮਿਲੀ ਉਹਨਾਂ ਮਾਂ ਪਿਓ ਉਹ ਬਹਿ ਕੇ ਬਾਣੀ ਸੁਣ ਸਕਦੇ ਆ ਤੇ ਸੇਵਾ ਕਰ ਸਕਦੇ ਆ।
ਹੂੰ ਇੱਕ ਹਰਦੀਪ ਜੀ, ਸੰਗਤ ਵੱਲੋਂ ਬੜੀ ਡਿਮਾਂਡ ਆ ਰਹੀ ਸੀ, ਸੰਗਤ ਕਹਿ ਰਹੀ ਸੀਗੀ ਕਿ ਗੁਰੂ ਘਰ ਦੇ ਵਿੱਚ ਐਵਰੀ ਸੰਡੇ ਜਿਹੜਾ ਸਵੇਰੇ ਦੀਵਾਨ ਲੱਗਦੇ ਆ, ਉਹ ਰਾਗੀ ਜਥਾ ਨਾ ਹੋਣ ਕਾਰਨ ਨਹੀਂ ਲੱਗ ਰਹੇ। ਹੁਣ ਮੈਨੂੰ ਲੱਗਦਾ ਕਿ ਰਾਗੀ ਸਿੰਘ ਸਾਹਿਬਾਨ ਤੁਸੀਂ ਬੁੱਕ ਕਰ ਲਿਓ, ਉਹ ਵੀ ਸੰਗਤ ਤੋਂ ਥੋੜਾ ਆਪਾਂ ਦੱਸ ਦਈਏ ਕਿ ਉਹ ਦਸੰਬਰ ਦੇ ਕਿਹੜੇ ਹਫਤੇ ਤੋਂ ਸਮਾਗਮ ਜਿਹੜੇ ਰੂਟੀਨ ਦੇ ਵਿੱਚ ਚੁਪਹਿਰਾ ਸਾਹਿਬ ਤਾਂ ਚੱਲੇਗਾ, ਤੇ ਜਿਹੜਾ ਆਪਾਂ ਪਹਿਲੇ ਤੇ ਤੀਜੇ ਐਤਵਾਰ ਨੂੰ ਸਮਾਗਮ ਚੱਲਦੇ ਉਹ ਵੀ ਚੱਲਣਗੇ, ਤੇ ਐਵਰੀ ਸੰਡੇ ਜਿਹੜਾ ਹੈਗਾ ਉਹ ਕਿਵੇਂ ਚੱਲੂਗਾ ਜੀ?
ਸੋ ਜਿਹੜਾ ਹੁਣ ਇੱਕ ਤਾਂ ਮੈਂ ਚਾਹੁੰਦਾ ਵੀ thank you ਕਰਨ ਵਾਲਾ ਤੇ ਸਾਰੇ ਗੁਰਦੁਆਰੇ ਪ੍ਰਬੰਧਕਾਂ ਨੂੰ, ਜਿਹੜੇ ਵੀ ਹੋਰ ਹੋਰ ਸਾਰੇ ਗੁਰਦੁਆਰੇ ਹੈਗੇ ਆ, ਅਸੀਂ ਜਿੰਨੇ ਵੀ ਪਿਛਲੇ ਪ੍ਰੋਗਰਾਮ ਸਾਡੇ ਚੱਲ ਰਹੇ ਆ ਉਹਨਾਂ ਦੇ ਗੁਰਦੁਆਰਿਆਂ ਤੋਂ ਸਾਰੇ ਰਾਗੀ ਜੱਥਾ ਆ ਕੇ ਕੀਰਤਨ ਕਰ ਰਹੇ ਆ।
ਹੂੰ
ਸੋ ਵੱਖਰੇ ਵੱਖਰੇ ਮਦਦ ਕੀਤੀ, ਹੋਰ ਗੁਰੂ ਘਰਾਂ ਨੇ ਵਧੀਆ ਮਦਦ ਕੀਤੀ ਕਿ ਸਾਰੇ ਰਾਗੀ ਜੱਥਾ ਆਉਂਦੇ ਸੀ, ਕੀਰਤਨ ਦੀਵਾਨ ਵਧੀਆ ਲਾ ਕੇ ਜਾਂਦੇ ਸੀ ਤੇ ਆਨੰਦ ਕਾਰਜ ਦਾ ਵੀ ਦੀਵਾਨ ਹੁੰਦਾ ਸੀ ਆਪਣਾ।
ਤੁਹਾਡੀ ਮਦਦ ਕੀਤੀ ਹੋਰ ਗੁਰੂ ਘਰਾਂ ਨੇ ਜੀ? ਹੂੰ
ਤੇ ਸਾਰਾ ਕਰਕੇ ਇਹ ਹੁਣ ਆਪਣਾ ਜੇ ਰਾਗੀ ਜੱਥਾ ਆ ਰਿਹਾ ਅਗਲੇ ਮਹੀਨੇ ਤੋਂ, ਜਦੋਂ ਉਹ ਆ ਜਾਣਗੇ ਇੱਥੇ, ਕੀਰਤਨ ਸਾਡਾ ਸਾਰਾ ਤਿਆਰੀ ਹੋ ਗਈ ਤੇ ਸਾਡਾ ਹਰੇਕ ਐਤਵਾਰ ਨੂੰ ਦਸ ਤੋਂ ਬਾਰਾਂ ਵਜੇ ਤੱਕ ਸਾਡਾ ਸੁਖਮਨੀ ਸਾਹਿਬ ਪਾਠ ਤੇ ਕੀਰਤਨ ਦੀਵਾਨ ਹੋਇਆ ਕਰੇਗਾ।
ਹੂੰ
ਤੇ ਜਿਵੇਂ ਜਿਵੇਂ ਸੰਗਤ ਵੱਲੋਂ ਬੁਕਿੰਗ ਹੋਇਆ ਕਰੂਗੀ, ਅਸੀਂ ਉਵੇਂ ਦੀਵਾਨ ਸੰਡੇ ਨੂੰ ਜਾਂ ਸੈਟਰਡੇ ਨੂੰ ਰੱਖਿਆ ਕਰਾਂਗੇ ਤੇ ਕੀਰਤਨ ਸਾਡਾ ਹਮੇਸ਼ਾ ਡੇਲੀ ਹੁੰਦਾ। ਹੁਣ ਵੀ ਸਾਡੇ ਕੋਲ ਜਿਵੇਂ ਇੱਕ WhatsApp group ਹੈਗਾ, ਅਸੀਂ ਉਹਨਾਂ ਦੇ ਨਾਲ ਹੀ ਡੇਲੀ ਹੁਕਮਨਾਮਾ ਜਿਹੜਾ ਭੇਜ ਭੇਜਦੇ ਹਾਂ, ਸਾਰਾ ਕਰਦੇ
ਹਾਂਜੀ ਬਿਲਕੁਲ। ਹੂੰ ਉਹ ਸੰਗਤਾਂ ਪੜ੍ਹ ਵੀ ਲੈਂਦੀਆਂ, ਸੰਗਤਾਂ ਨੂੰ ਪਤਾ ਵੀ ਚੱਲ ਜਾਂਦਾ।
ਸਾਰਾ ਕੁਝ ਹੁੰਦਾ ਹੈਗਾ।
ਗੁਰੂ ਘਰ ਦੀ ਜਿਹੜੀ ਕਮੇਟੀ ਹੈ ਉਹ ਥੋੜੀ ਐਕਟਿਵ ਵੀ ਰਹਿੰਦੀ ਹੈ।
ਤੇ ਜੇ ਸਾਡੇ ਹੁਣ ਜਿਹੜੇ ਆਹ ਮਹੀਨੇ ਤੋਂ ਲੈ ਕੇ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਹਰੇਕ ਮਹੀਨੇ 'ਚ ਸਾਡਾ ਇੱਕ ਅਖੰਡ ਪਾਠ ਹੋਊਗਾ। ਜਿਵੇਂ ਅੱਜ ਜਿਹੜਾ ਹੋ ਗਿਆ ਬਾਬਾ ਬਾਬਾ ਨਾਨਕ ਸਿੰਘ ਦਾ ਜਨਮ ਦਿਹਾੜਾ ਤੇ ਬੰਦੀ ਛੋੜ ਦਾ ਛੱਬੀ ਨੂੰ, ਤੇ ਜਿਹੜਾ ਅਗਲਾ ਹੋਊਗਾ ਸੱਤ, ਅੱਠ, ਨੌ ਨੂੰ, ਉਹ ਗੁਰੂ ਨਾਨਕ ਦੇਵ ਜੀ ਦਾ ਤੇ ਭਗਤ ਨਾਮ ਪ੍ਰਕਾਸ਼ ਪੁਰਬ ਤੇ ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਇਕੱਠਾ ਮਨਾਇਆ ਜਾਏਗਾ।
ਜੀ। ਚੌਵੀ, ਪੱਚੀ, ਛੱਬੀ ਦਾ ਪ੍ਰਕਾਸ਼ ਪੁਰਬ। ਜੀ ਜੀ
ਤੇ ਦਸੰਬਰ 'ਚ ਆਪਣਾ ਫਿਰ ਭਗਤ ਸਿੰਘ ਜੀ ਦਾ ਹੁਣ ਜਨਮ ਦਿਹਾੜਾ ਆ ਰਿਹਾ ਦਸੰਬਰ 'ਚ ਅਖੰਡ ਪਾਠ।
ਹੂੰ
ਸੋ ਹਰੇਕ ਮਹੀਨੇ ਇੱਕ ਅਖੰਡ ਪਾਠ ਲਗਾਤਾਰ ਹੋਇਆ ਕਰੂਗਾ, ਅਪ੍ਰੈਲ, ਜੂਨ, ਜੁਲਾਈ ਤੱਕ ਲਗਾਤਾਰ।
ਜੀ।
ਨਾਲੇ ਗਿਆਨੀ ਤੇ ਆਪਣੇ ਪਾਠੀ ਹੋਰ ਕਾਫੀ ਗੁਰਦੁਆਰੇ ਤੋਂ ਪਾਠੀ ਆ ਰਹੇ ਆ, ਸਾਰੇ ਆ ਰਹੇ ਸਾਰੇ
ਰਾਗੀ ਸਿੰਘ ਸਾਹਿਬਾਨ, ਪਾਠੀ ਸਿੰਘ ਸਾਰੇ ਆ ਕੇ ਇੱਥੇ ਸਮਾਗਮ 'ਚ ਹਿੱਸਾ ਲੈਣਗੇ।
ਹਾਂਜੀ ਸਾਰੇ।
ਜੀ ਹਰਦੀਪ ਜੀ, ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਲੇਕ ਦਾ ਕਿਨਾਰਾ, ਪਿੱਛੇ ਬਹੁਤ ਸੋਹਣਾ ਵਿਊ ਹੈ, ਤੇ ਆਪਾਂ ਅੰਦਰ ਗੱਲ ਕੀਤੀ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਕਿ ਤੁਹਾਡੀ ਕਮੇਟੀ ਦਾ ਇੱਕ ਉਪਰਾਲਾ ਤੁਸੀਂ ਕਰਨ ਜਾ ਰਹੇ ਹੋ ਫਿਊਚਰ ਦੇ ਲਈ ਕਿ ਇਸ ਜਗ੍ਹਾ ਤੇ ਵੀ ਕੋਈ ਤੁਸੀਂ ਆਨੰਦ ਕਾਰਜ ਦੇ ਲਈ ਸੈਪਰੇਟ ਬਣਾਓਗੇ, ਫਿਰ ਉਹ ਮਹਾਰਾਜ ਦਾ ਪ੍ਰਕਾਸ਼ ਵੀ ਇੱਥੇ ਆਏਗਾ, ਸੈਪਰੇਟ ਚੀਜ਼ ਬਣੇਗੀ, ਪਰ ਉਹ ਪੂਰੀ ਸੇਫਲੀ ਮਰਿਆਦਾ ਦੇ ਅਨੁਸਾਰ ਹੀ ਬਣੇਗੀ।
ਹਾਂਜੀ ਹਾਂਜੀ ਸੋ ਅਸੀਂ ਚਾਹੁੰਦੇ ਵੀ ਕਾਫੀ ਸੰਗਤ ਹੁਣ ਆਨੰਦ ਕਾਰਜ ਵੀ ਕਰਦੇ ਆ ਦਰਬਾਰ ਸਾਹਿਬ 'ਚ, ਉਹ ਚਾਹੁੰਦੇ ਆ ਵੀ ਵਿਊ ਇੰਨੀ ਸੋਹਣੀ ਵਿਊ ਆ, ਅਸੀਂ ਜਿਵੇਂ ਕੋਈ ਆਊਟਡੋਰ ਜਾਂ ਡੈਸਟੀਨੇਸ਼ਨ ਵੈਡਿੰਗ ਕਰਨਾ ਚਾਹੁੰਦੇ ਆ।
ਜੀ।
ਸੋ ਅਸੀਂ ਉਹ ਚਾਹੁੰਦੇ ਵੀ ਆਹ ਜਗ੍ਹਾ ਸਾਡੀ ਕੋਲ ਪੱਧਰ ਹੈਗੀ ਆ ਵੀ ਲੌਂਗ ਟਰਮ ਫਿਊਚਰ ਵਾਸਤੇ ਇੱਥੇ ਜਿਵੇਂ ਇੱਕ ਪਲੇਟਫਾਰਮ ਆਇਆ ਜਾਊਗਾ, ਗੁਰੂ ਗ੍ਰੰਥ ਸਾਹਿਬ ਦਾ ਆਪਾਂ ਪ੍ਰਕਾਸ਼ ਕਰ ਸਕਦੇ ਆ ਤੇ ਇੱਥੇ ਸਾਰਾ ਕੀਰਤਨ ਦੀਵਾਨ ਹੋਇਆ ਕਰੂਗਾ ਤੇ ਪਿਛਲੇ ਪਾਸੇ ਸੰਗਤ ਬਹਿ ਕੇ ਦੇਖ ਸਕਦੇ ਆ ਤੇ ਆਨੰਦ ਸਾਹਿਬ ਆਪਣਾ ਆਨੰਦ ਕਾਰਜ ਤੇ ਅਟੈਂਡ ਕਰ ਸਕਦੇ ਆ।
ਹੂੰ ਜੀ
ਤੇ ਇੱਕ ਵਾਰ ਜੋ ਲੰਗਰ ਹਾਲ ਸਾਰਾ ਬਣ ਤਿਆਰ ਹੋ ਗਿਆ, ਉਹ ਸੰਗਤ ਜਾ ਕੇ ਲੰਗਰ ਹਾਲ 'ਚ ਜਾਂ ਮਿਲਣੀ ਕਰਨੀ ਆ, ਬ੍ਰੈਕਫਾਸਟ ਕਰਨੀ ਆ, ਲੰਚ, ਸਾਰਾ ਕੁਝ ਤਿਆਰ ਕੀਤਾ ਜਾਊਗਾ।
ਹੂੰ
ਸੋ ਸਾਰੇ ਪੂਰੀ ਆਪਣੀ ਕੰਪਾਊਂਡ ਦੇ ਵਿੱਚ ਕਾਫੀ ਲੌਂਗ ਟਰਮ।
ਪਰ ਡਿਵੈਲਪਮੈਂਟ ਕਾਫੀ ਹੈ। ਜਦੋਂ ਆਪਾਂ ਲਾਸਟ ਪੋਡਕਾਸਟ ਕੀਤਾ ਉਸ ਤੋਂ ਬਾਅਦ ਡਿਵੈਲਪਮੈਂਟ ਕਾਫੀ, ਆਪਾਂ ਲਾਸਟ ਟਾਈਮ ਪੈਦਲ ਤੁਰ ਕੇ ਆਏ ਸੀ ਤੇ ਅੱਜ ਹੁਣ ਪੱਕਾ ਵੀ ਬਣ ਗਿਆ, ਗੱਡੀਆਂ ਵੀ ਆ ਗਈਆਂ, ਪਾਰਕਿੰਗ ਵੀ ਵਧੀਆ ਹੋ ਗਈ, ਲੰਗਰ ਦੇ ਪ੍ਰਬੰਧ ਵੀ ਵਧੀਆ।
ਹਾਂਜੀ, ਅੱਜ ਜਗ੍ਹਾ ਤੇ।
ਸੰਗਤ ਦੀ ਡਿਮਾਂਡ ਸੀ ਕਿ ਅਸੀਂ ਜਾਂਦੇ ਹਾਂ ਕੋਈ ਗੇਟ ਨਹੀਂ ਖੋਲਦਾ, ਪਰ ਗੇਟ ਹੁਣ ਚੌਵੀ ਸੱਤ ਖੁੱਲਿਆ। ਸਾਡੇ ਕੋਲ ਦੋ ਤਿੰਨ ਵੀਰ ਵੀ ਨੇ ਜਿਹੜੇ ਚੌਵੀ ਸੱਤ ਇੱਥੇ ਸੇਵਾ 'ਚ ਹਾਜ਼ਰ ਰਹਿੰਦੇ ਨੇ। ਉਹ ਸੰਗਤਾਂ ਦੇ ਵਿੱਚ ਖਿੜ ਵੀ ਬਹੁਤ ਹੈ ਹੁਣ। ਹੁਣ ਮੈਨੂੰ ਲੱਗਦਾ ਕਿ ਖਾਸ ਕਰਕੇ ਹੈਮਿਲਟਨ ਦੀ ਸੰਗਤ ਇੱਥੇ ਪ੍ਰੋਗਰਾਮ ਵੀ ਕਰਾਉਣ ਆਉਂਦੀ ਹੈ, ਨੇੜੇ ਤੇੜੇ ਛੋਟੇ ਮੋਟੇ ਸਬਰਬ ਹੈ, ਜਿਹੜੇ ਵੱਡੇ ਸਬਰਬ ਹੈ, ਉੱਥੋਂ ਵੀ ਸੰਗਤ ਨਤਮਸਤਕ ਹੁੰਦੀ ਹੈ ਤੇ ਪ੍ਰੋਗਰਾਮ ਵੀ ਇੱਥੇ ਕਰਾਉਂਦੀ ਹੈ।
ਹਾਂਜੀ ਹਾਂਜੀ ਸੋ ਇੱਥੇ ਅ, ਕਾਫੀ ਲੋਕੇਸ਼ਨ ਵਾਈਜ਼ ਆਪਣਾ ਕੋਈ ਸਟ੍ਰੈਟੇਜਿਕ ਹੈਮਿਲਟਨ, ਤੋਰੰਗਾ ਤੇ ਆਕਲੈਂਡ ਦੇ ਵਿਚਾਲੇ ਆ ਜਾਂਦਾ।
ਹੂੰ ਹੂੰ
ਸੋ ਜਿਨ੍ਹਾਂ ਨੇ ਜਿਵੇਂ ਪਿਛਲੀ ਵਾਰ ਆਨੰਦ ਕਾਰਜ ਕੀਤੇ ਸੀ, ਉਹ ਦੋਨੇ ਪਾਸੇ ਆਕਲੈਂਡ ਤੇ ਹੈਮਿਲਟਨ ਆਨੰਦ ਕਾਰਜ ਆ, ਲੋਕੇਸ਼ਨ ਬਹੁਤ ਸਟ੍ਰੈਟੇਜਿਕ ਸੀ ਰਹੀ ਆ।
ਹੂੰ
ਤੇ ਜਿਹੜਾ ਡਿਵੈਲਪਮੈਂਟ ਚੱਲ ਰਿਹਾ, ਅੱਗੇ ਵੀ ਦੱਸਿਆ ਸੀ ਪੋਡਕਾਸਟ ਵਿੱਚ, ਆ ਤਕਰੀਬਨ ਆਪਾਂ ਤਿੰਨ ਸੌ ਸਾਲ ਦਾ ਪ੍ਰੋਜੈਕਟ ਚੱਲ ਰਿਹਾ ਵੀ ਲਗਾਤਾਰ ਆਪਣਾ ਪ੍ਰੋਜੈਕਟ ਹੋਈ ਜਾਣਾ,
ਹਾਂਜੀ, ਬੱਲੇ ਬੱਲੇ, ਮਤਲਬ ਡਿਵੈਲਪਮੈਂਟ ਡਿਵੈਲਪਮੈਂਟ ਡਿਵੈਲਪਮੈਂਟ
ਹੋਈ ਜਾਊਗੀ ਨਾਲ ਨਾਲ। ਤੇ ਗੁਰੂ ਘਰ ਆਪਾਂ ਜਿਵੇਂ ਸ਼ੁਰੂ ਸ਼ੁਰੂਆਤ ਕੀਤੀ ਆ ਤੇ ਅਗਲੀ ਪੀੜ੍ਹੀ ਜਾਂ ਅਗਲੇ ਸੇਵਾਦਾਰ ਜਿਹੜੇ ਆਏਂਗੇ, ਉਹ ਨਾਲ ਦੇ ਨਾਲ ਲੜੀ ਫੜ ਕੇ ਸਾਰੀ ਸੇਵਾ ਉਤਾਰੀ ਚਲੀ ਜਾਊਗੀ।
ਜੀ। ਹੂੰ ਹਰਦੀਪ ਜੀ, ਤੁਸੀਂ ਮਲੇਸ਼ੀਆ ਤੋਂ ਬਿਲੋਂਗ ਕਰਦੇ ਹੋ, ਕਾਫੀ ਟਾਈਮ ਤੋਂ ਆਪਣੇ ਪਰਿਵਾਰ ਦੇ ਨਾਲ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ 'ਚ ਰਹਿੰਦੇ ਹੋ। ਚਾਲੀ ਤੋਂ ਪੰਤਾਲੀ ਮਿੰਟ ਦਾ ਡਰਾਈਵ ਘੱਟੋ ਘੱਟ ਆਪਾਂ ਨੂੰ ਹੰਟਲੀ ਆਉਣ ਤੇ ਲੱਗਦਾ। ਜਦੋਂ ਦੇਖਦੇ ਹੋ ਕਿ ਐਨ ਵਧੀਆ ਬਣ ਗਿਆ ਹੁਣ, ਮਨ ਨੂੰ ਖੁਸ਼ੀ ਸਕੂਨ ਮਿਲਦਾ,
ਹਾਂਜੀ, ਆਪ ਤਕਰੀਬਨ ਸ਼ਾਂਤ।
ਖੁਸ਼ੀ ਮਿਲਦੀ ਹੈ। ਐਡੀ ਹੈਡਕ ਲੈ ਕੇ ਛੋਟਾ ਪ੍ਰੋਜੈਕਟ ਨਹੀਂ ਹੈ।
ਹਾਂਜੀ, ਅੱਜ ਜਦੋਂ ਬਾਬਾ ਨਾਨਕ ਸਿੰਘ ਨੇ ਸ਼ੁਰੂ ਕੀਤਾ ਸੀ ਪ੍ਰੋਜੈਕਟ ਦੋ ਹਜ਼ਾਰ ਪੰਜ ਦੇ ਵਿੱਚ, ਉਦੋਂ ਆ ਜਗ੍ਹਾ ਬਿਲਕੁਲ ਆਪਾਂ ਕਹਿੰਦੇ ਸੀ ਜਿਵੇਂ ਅ, ਜੰਗਲ ਹੀ ਹੁੰਦਾ ਸੀ, ਕਾਇ ਹੁੰਦਾ ਸੀ, ਪਰ ਉਹਨਾਂ ਦੀ ਵਿਸ਼ਨ ਹੈਗੀ ਸੀ ਵੀ ਜੰਗਲ 'ਚ ਮੰਗਲ ਹੋਣਾ।
ਹੂੰ ਹਾਂ ਹਾਂ
ਸੋ ਉਹ ਪੂਰਾ ਹੁਣ ਅਸੀਂ ਦੇਖ ਸਕਦੇ ਹਾਂ। ਹੁਣ ਜਿਵੇਂ ਸੰਗਤ ਆਉਂਦੀ ਆ, ਉਹ ਆ ਕੇ ਦੇਖਦੇ, ਡਿਵੈਲਪਮੈਂਟ ਹੁੰਦਾ, ਉਹਨਾਂ ਪਤਾ ਵੀ ਗਾਂਹ ਦੇ ਗਾਂਹ ਅੱਗੇ ਆ ਚੱਲੀ ਜਾਂਦਾ, ਪ੍ਰੋਜੈਕਟ ਚੱਲੀ ਜਾਂਦਾ ਤੇ ਇਹਦੇ ਨਾਲ ਆਪਣਾ ਬੰਦੋਬਸਤ ਵਧੀਆ ਹੋ ਜਾਂਦਾ।
ਹੂੰ
ਸੋ ਇਹਦੇ ਨਾਲ ਕਾਫੀ ਅ, ਸ਼ਾਂਤੀ ਵੀ ਹੁੰਦੀ ਮਨ 'ਚ ਵੀ ਹਾਂ ਵੀ ਜਿਹੜਾ ਐਫਰਟ ਲਾਇਆ, ਜਿਹੜਾ ਅ, ਸਾਰੀ ਸੰਗਤ, ਸਾ- ਅਸੀਂ ਇਕੱਲੇ ਨਹੀਂ, ਕਾਫੀ ਸੇਵਾਦਾਰ ਇੱਥੇ ਲੋਕ ਆਉਂਦੇ ਆ, ਆਪਦੇ ਮਨ ਨਾਲ ਤਨ ਦੇ ਨਾਲ ਸਾਰੀ ਸੇਵਾ ਕਰਦੇ ਆ ਤੇ ਵਧੀਆ ਜੁੜੇ ਹੋਏ ਆ।
ਹੂੰ ਹੂੰ ਪਰ ਜਿਵੇਂ ਸੰਗਤ ਆਂਦੀ ਹੈ, ਤੁਸੀਂ ਦੇਖੋ ਕਾਫੀ ਤੁਹਾਨੂੰ ਮੁਸ਼ਕਲਾਂ ਵੀ ਫੇਸ ਕਰਨੀਆਂ ਪੈਂਦੀਆਂ, ਆਨਸਰ ਵੀ ਕਰਨਾ ਪੈਂਦਾ ਮੁਸ਼ਕਲਾਂ ਦਾ। ਜਦੋਂ ਪਿਆਰ ਮਿਲਦਾ ਤਾਂ ਚਿਹਰੇ ਤੇ ਖਿੜ ਆ ਜਾਂਦੀ ਹੈ, ਪਰ ਜਦੋਂ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਤਾਂ ਬੰਦਾ ਬੜਾ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਮੈਂ ਕਿੱਥੇ ਆ ਗਿਆ। ਤੇ ਕਿਵੇਂ ਦਾ ਫੀਲ ਕਰਦੇ ਹੋ, ਮਨ ਨੂੰ ਸਕੂਨ ਮਿਲਦਾ ਜਦੋਂ ਸੰਗਤ ਆਂਦੀ ਹੈ, ਸੰਗਤ ਤੁਹਾਨੂੰ ਕਹਿੰਦੀ ਕਿ ਬਹੁਤ ਵਧੀਆ ਉਪਰਾਲਾ, ਬੜੇ ਅੱਛੇ ਪ੍ਰਬੰਧ ਹੈ, ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਆਉਂਦੇ ਹਾਂ, ਬੜਾ ਚੰਗਾ ਲੱਗਦਾ ਕਿ ਸਕੂਨ ਏਰੀਆ 'ਚ ਆ ਗਏ ਅਸੀਂ।
ਹਾਂਜੀ, ਕਿਉਂਕਿ ਅੱਜ ਜਿਹੜਾ ਆਪਣਾ ਪ੍ਰੋਜੈਕਟ ਆਪਾਂ ਕਹਿੰਦੇ ਆ ਵੀ ਜਿਹੜਾ ਸੇਵਾ ਦਾ ਅ, ਆਪਾਂ ਲੜੀ ਫੜੀ ਆ, ਇਹ ਕਾਫੀ ਮੁਸ਼ਕਿਲ ਦੇ ਨਾਲ ਆਪਾਂ ਅ, ਸੌਖੀ ਨਹੀਂ ਹੁੰਦੀ ਭਾਵੇਂ ਕਿਤੇ ਵੀ ਆਪਾਂ ਚਲੇ ਜਾਏ ਜੇ ਸੇਵਾ ਕरें, ਕਿਉਂਕਿ ਆਹ ਸੈਲਫਲੈਸ ਸਰਵਿਸ ਹੁੰਦੀ ਆ।
ਹੂੰ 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 ਹੂੰ
ਆ ਕੋਈ ਆਪਾਂ ਜਿਵੇਂ ਸੈਲਰੀ ਦਾ ਤੌਰ ਤੇ ਨਹੀਂ ਕਰ ਰਹੇ, ਜਿਵੇਂ ਨੌਕਰੀ ਕਰ ਰਹੇ ਆ, ਆ ਸੈਲਫਲੈਸ ਸਰਵਿਸ ਆ ਵੀ ਕਮਿਊਨਿਟੀ ਵਾਸਤੇ ਕਰ ਰਹੇ ਆ ਵੀ ਕਮਿਊਨਿਟੀ ਦੇ ਵੀ ਗਾਂਹ ਅਗਲੀ ਪੀੜ੍ਹੀ ਵੀ ਔਰ ਨਜ਼ਾਰਾ ਲਏ।
ਹੂੰ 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 ਬਿਲਕੁਲ
ਸੋ ਇਹਦੇ ਨਾਲ ਕਾਫੀ ਚੈਲੰਜ ਵੀ ਆਉਂਦੇ ਆ, ਪਰ ਸਕੂਨ ਵੀ ਆਉਂਦਾ ਜਦੋਂ ਸੰਗਤ ਨਾਲ ਮਿਲ ਕੇ ਜੋੜਦੀ ਆ, ਸੇਵਾਦਾਰ ਨਾਲ ਮਿਲ ਕੇ ਕੰਮ ਕਰਦੇ ਆ ਤੇ ਉਹਦਾ ਜਿਹੜਾ ਐਂਡ ਰਿਜ਼ਲਟ ਹੁੰਦਾ ਉਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ।
ਜੀ,
ਸੋ ਜਿਵੇਂ ਇਕ- ਇਕੱਲੇ ਤੋਂ ਨਹੀਂ ਹੋ ਸਕਦਾ, ਸਾਰੇ ਆਪਾਂ ਕਹਿੰਦੇ ਵੀ ਇੱਕ ਗਰੁੱਪ ਚੱਲਦੀ ਆ ਜਾਂ ਟੀਮ ਚੱਲਦੀ ਆ, ਉਹਨਾਂ ਦੇ ਵੱਲੋਂ ਵੀ ਆਪਦੇ ਮਨ 'ਚ ਉਵੇਂ ਉਹੀ ਕਨਸੈਪਟ ਵੀ ਅਸੀਂ ਸੇਵਾ ਕਰੀਏ, ਸਫਲ ਸਰਵਿਸ ਕਰੀਏ ਕਮਿਊਨਿਟੀ ਵਾਸਤੇ, ਵੀ ਸੁਸਾਇਟੀ ਨੂੰ ਕਿਵੇਂ ਆਪਾਂ ਅਗਲਾ ਤੇ ਆਪਣਾ ਜਿਵੇਂ ਆਪਣਾ ਧਰਮ ਹੈਗਾ, ਆਪਣਾ ਜਿਹੜਾ ਸਿਖਾਈ ਆ, ਆਪਣੇ ਸਿੱਖੀ ਤੌਰ ਦੇ ਜਿਹੜੇ ਆਪਾਂ ਸਿੱਖਣਾ, ਉਹ ਚਲੀ ਜਾਵੇ ਰਸਤਾ ਉਹਨਾਂ ਦਾ।
ਬਿਲਕੁਲ। ਹੂੰ ਹੁਣ ਲਾਸਟ ਵੀਡੀਓ ਵਿੱਚ ਕਾਫੀ ਕੁਝ ਅਨਕੰਪਲੀਟ ਸੀ, ਅੱਜ ਦੇ ਵੀਡੀਓ ਵਿੱਚ ਕਾਫੀ ਕੁਝ ਕੰਪਲੀਟ ਹੈ, ਪਰ ਫਿਰ ਵੀ ਤੁਹਾਡੇ ਪ੍ਰੋਜੈਕਟ ਅੱਗੇ ਚੱਲੀ ਜਾਣੇ ਆ, ਚੱਲੀ ਜਾਣੇ, ਕਿਉਂ ਕਰਕੇ ਆਉਣ ਵਾਲੀ ਪਨੀਰੀ ਨੂੰ ਤੁਸੀਂ ਇੱਕ ਵਧੀਆ ਐਨਵਾਇਰਮੈਂਟ ਕ੍ਰੀਏਟ ਕਰਕੇ ਦੇ ਰਹੇ ਹੋ। ਨਾਲੇ ਤਾਂ ਸੰਗਤ ਗੁਰੂ ਘਰ ਆਵੇ, ਨਾਲੇ ਆਪਣੇ ਆਨੰਦ ਕਾਰਜ ਦੇ ਲਈ ਕੋਈ ਪ੍ਰੋਗਰਾਮ ਬੁੱਕ ਕਰਾਉਣਾ ਹੈ, ਕਿਉਂ ਕਰਕੇ ਇੱਥੇ ਜਗ੍ਹਾ ਸਾਨੂੰ ਚਾਹੀਦੀ ਹੈ ਨਾ ਕੰਟਰੀਆਂ ਦੇ ਵਿੱਚ। ਕੰਸੈਪਟ ਸਾਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਦੱਸੀਏ ਕਿ ਅਸੀਂ ਕਿੱਥੋਂ ਆਏ ਹਾਂ, ਸਾਡੀ ਜਨਮ ਤੇ ਕਰਮ ਭੂਮੀ ਕੀ ਹੈ, ਅਸੀਂ ਕਿਹੜੇ ਖਿੱਤੇ ਤੋਂ ਬਿਲੋਂਗ ਕਰਦੇ ਹਾਂ।
ਅਬ ਵੀ ਜਿਹੜਾ ਜਿਹੜਾ ਆਪਣਾ ਪ੍ਰੋਜੈਕਟ ਆ ਪੱਗਾਂ ਦਾ, ਪੱਟਾਂ ਦਾ, ਤੇ ਆਪਾਂ ਜਿਹੜਾ ਸਿਖਾਉਂਦੇ ਬੱਚਿਆਂ ਵਾਸਤੇ, ਆ ਇੱਕ ਲਰਨਿੰਗ ਕਨਸੈਪਟ ਆ, ਉਹਨਾਂ ਵੀ ਕੁਛ ਸਿੱਖਿਆ ਉਹਨਾਂ ਸਿੱਖਣ ਨੂੰ ਮਿਲਦਾ ਤੇ ਉਹ ਦੇਖ ਸਕਦੇ ਵੀ ਕਿਹੜੀ ਕਿਹੜੀ ਜਗ੍ਹਾ ਤੇ।
ਹੂੰ
ਹੁਣ ਜਿਵੇਂ ਆਪਾਂ ਗੱਲ ਕੀਤੀ ਸੀ ਵੀ ਵੱਖਰੇ ਵੱਖਰੇ ਗਜ਼ੀਬੋਸ ਬਣਾਇਆ ਰਾਜਸਥਾਨ, ਮਹਾਰਾਸ਼ਟਰ, ਉਹਨਾਂ ਨੂੰ ਇੱਕ ਵਾਰ ਦੇਖ ਕੇ ਪਤਾ ਲੱਗ ਵੀ ਆਹ ਜਗ੍ਹਾ ਤੇ ਅਸੀਂ ਗਏ ਸੀ, ਸੋ ਚੇਤੇ ਆਉਂਦਾ ਸਾਰਾ ਕੁਛ।
ਜੀ ਹੂੰ
ਤੇ ਨਾਲ ਗੁਰਬਾਣੀ ਦੇ ਨਾਲ ਵੀ ਆਪਾਂ ਜੋੜਦੇ ਹਾਂ। ਹੁਣ ਚੁਪਹਿਰਾ ਸਾਹਿਬ ਹੁੰਦਾ ਆਪਣਾ, ਪਾਠ, ਸੁਖਮਨੀ ਸਾਹਿਬ ਪਾਠ ਹੁੰਦੇ ਆ, ਅਖੰਡ ਪਾਠ ਹੁੰਦੇ ਆ, ਉਹ ਮਰਿਆਦਾ ਦੇਖ ਕੇ ਉਹ ਨਾਲ ਜੁੜਦੇ ਰਹਿੰਦੇ ਆ ਵੀ ਹਾਂ ਆਪਣਾ ਗਿਆਨ ਵੀ ਮਿਲਦਾ ਆਪਣੇ ਨੂੰ, ਸਿੱਖਣ ਦਾ ਗੁਰੂ ਦਾ ਆਪਣਾ ਭਗਤੀ ਵੀ ਮਿਲਦੀ ਆ ਤੇ ਲੰਗਰ 'ਚ ਸੇਵਾ ਕਰਨ ਦੇ ਮੌਕਾ ਮਿਲਦਾ।
ਹੂੰ ਹੂੰ
ਸੋ ਸੇਵਾ ਤੌਰ 'ਤੇ ਕਾਫੀ ਸੰਗਤ ਆ ਕੇ ਜਿਵੇਂ ਲੰਗਰ 'ਚ ਹਿੱਸਾ ਪਾਉਂਦੀ ਆ ਤੇ ਸੇਵਾ ਕਰਦੀ ਆ। ਸੋ ਸਾਰਾ ਮਨ ਤਨ ਦੇ ਨਾਲ ਉਹਨਾਂ ਦਾ ਸਾਰਾ ਵਧੀਆ ਕਨਸੈਪਟ ਚੱਲ ਰਿਹਾ ਤੇ ਅਸੀਂ ਚਾਹੁੰਦੇ ਵੀ ਜਿਹੜੀ ਅਗਲੀ ਪੀੜ੍ਹੀ ਵੀ ਆ ਕੇ ਬੱਚਿਆਂ ਤੋਂ ਸਿੱਖੇ। ਸੋ ਜਿਹੜੇ ਹੁਣ ਬੱਚੇ ਛੋਟੇ ਛੋਟੇ ਬੱਚੇ ਪੰਜ ਛੇ ਸਾਲਾਂ ਦੇ, ਉਹ ਦਸਾਂ ਸਾਲਾਂ ਪੰਦਰਾਂ ਸਾਲ ਤੱਕ ਜਦੋਂ ਵੱਡੇ ਹੋਣਗੇ, ਉਹ ਆਹ ਲਾਈਨ 'ਚ ਵਿੱਚ ਵੀ ਪੂਰੇ ਜੁੜੇ ਹੋਣ।
ਹੂੰ ਕੀ ਬਾਤ ਹੈ ਜੀ। ਸੰਗਤ ਨੂੰ ਕਮੇਟੀ ਵੱਲੋਂ, ਗੁਰੂ ਘਰ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਅੱਜ ਦੇਖਣਾ ਚਾਹੁੰਦੇ ਵੀ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ, ਕਾਫੀ ਹੁਣ ਸਾਰੇ ਪ੍ਰੋਗਰਾਮ ਅਰੇਂਜ ਕੀਤੇ ਹੋਏ ਆ ਵੀ ਅਖੰਡ ਪਾਠ ਆ ਰਹੇ ਆ ਜਿਹੜਾ ਹਰੇਕ ਮਹੀਨੇ। ਸੋ ਅਸੀਂ ਚਾਹੁੰਦੇ ਵੀ ਜਿਹੜੇ ਸੰਗਤ ਹੋ ਸਕੇ ਵੱਧ ਤੋਂ ਵੱਧ ਆ ਕੇ ਇੱਥੇ ਆ ਕੇ ਗੁਰਬਾਣੀ ਦਾ ਲਾਹਾ ਲੈਣ, ਸੇਵਾ 'ਚ ਹਿੱਸਾ ਪਾਉਣ, ਜਿਵੇਂ ਕਰ ਸਕਦੇ ਸੇਵਾ ਜਿਹੜਾ ਕਰ ਸਕਦੇ ਆ ਤੁਸੀਂ ਆ ਕੇ ਸੇਵਾ ਕਰੋ, ਬਾਣੀ ਸੁਣੋ, ਬੱਚਿਆਂ ਨੂੰ ਲੈ ਕੇ ਆ ਜੱਗਾ ਸਾਰਾ ਦਾ ਪੂਰਾ ਆਨੰਦ ਲਓ ਤੇ ਆ ਕੇ ਫਿਰੋ ਤੇ ਤੁਰੋ ਤੇ ਆ ਕੇ ਆਦਾ ਪੂਰਾ ਇੱਕ ਡੇ ਟ੍ਰਿਪ ਬਣਾਓ ਇੱਥੇ ਆ ਕੇ, ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਇਹਦਾ ਕੀ ਕਨਸੈਪਟ ਆ ਤੇ ਕੀ ਬਣ ਰਿਹਾ ਹੈ।
ਹੂੰ ਬਿਲਕੁਲ। ਹੂੰ ਸੰਗਤ ਜੀ, ਜੇ ਤੁਹਾਨੂੰ ਐਡਰੈਸ ਨਾ ਲੱਭਿਆ ਤਾਂ ਗੂਗਲ ਨੂੰ ਪੁੱਛ ਸਕਦੇ ਹੋ ਤੁਸੀਂ ਕਿੱਥੇ ਹੈ ਗੁਰੂ ਘਰ ਬਾਬੇ ਕੇ ਹੰਟਲੀ। ਬਹੁਤ ਧੰਨਵਾਦ। ਪਿਆਰ ਦੇਣਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਦੱਸਣਾ ਕਿ ਅਸੀਂ ਹੋਰ ਇੱਥੇ ਯਤਨ ਕੀ ਕਰੀਏ ਤਾਂ ਜੋ ਤੁਹਾਡੇ ਲਈ ਕੋਈ ਹੋਰ ਅੱਛਾ ਐਨਵਾਇਰਮੈਂਟ ਕ੍ਰੀਏਟ ਕਰ ਸਕੀਏ। ਬਹੁਤ ਧੰਨਵਾਦ ਜੀ।